ਤੁਹਾਡੇ ਯਾਦ ਹੀ ਰਹਿਣਗੇ ਉਹ ਹਾਦਸੇ?
ਮੈਨੂੰ ਇਹ ਹਾਦਸਾ ਬੜੀ ਤਰ੍ਹਾਂ ਚੰਗੀ ਤਰ੍ਹਾਂ ਯਾਦ ਹੈ। ਇੱਕ ਵਾਰੀ ਗੁਰਦਾਸ ਮਾਨ ਜੀ ਇੱਕ ਬਰਨਾਲੇ ਮੈਰਿਜ ਪੈਲਸ ਦੇ ਵਿੱਚ ਆਏ ਸੀ, ਬਹੁਤ ਵੱਡਾ ਮੈਰਿਜ ਪੈਲਸ ਸੀਗਾ ਧਨੌਲੇ ਦੇ ਕੋਲੇ।
ਠੀਕ ਹੈ ਜੀ।
ਉਸ ਵਕਤ ਜਦੋਂ ਮਤਲਬ ਉਹਨਾਂ ਨੇ ਮੈਨੂੰ ਦੇਖਿਆ ਤੇ ਮੈਨੂੰ ਉਹਨਾਂ ਨੇ ਬੁਲਾਇਆ, ਬੁਲਾ ਕੇ ਉਹਨਾਂ ਨੇ ਮੇਰੇ ਜਿਹੜੇ ਹੱਥ ਸੀ ਆਪਣੇ ਮੱਥੇ ਨਾਲ ਲਾਏ, ਕਹਿਣ ਲੱਗਿਆ ਕਿ ਮੈਂ ਇਹਨਾਂ ਬੰਦਿਆਂ ਨੂੰ ਸਲਾਮ ਕਰਦਾ। ਉਹ ਬਹੁਤ ਵਧੀਆ ਭਾਗਾਂ ਵਾਲਾ ਦਿਨ ਸੀ।
ਵਾਹ ਜੀ ਵਾਹ, ਕਿਆ ਬਾਤ ਹੈ, ਗੁਰਦਾਸ ਮਾਨ ਸਾਹਿਬ ਜੀ।
ਜੀ।
ਤੇ ਬਾਪੂ ਕਦੇ ਐਦਾਂ ਦਾ ਸਮਾਂ ਆਇਆ ਜਿਵੇਂ ਕੋਈ, ਜਿਵੇਂ ਤੁਸੀਂ ਅੱਜ ਗੁਰਦਾਸ ਮਾਨ ਸਾਹਿਬ ਦੀ ਗੱਲ ਕੀਤੀ ਹੈ ਨਾ ਜੀ, ਬਹੁਤ ਚੰਗੇ ਨੇਕ ਇਨਸਾਨ ਨੇ, ਪਰਮਾਤਮਾ ਜਿੱਥੇ ਕਿਤੇ ਵੀ ਹੈਗੇ ਨੇ ਸਲਾਮ ਉਹਨਾਂ ਨੂੰ ਮੇਰਾ, ਕਿਉਂਕਿ ਬੜੀ ਅੱਛੀ ਸੋਚ ਦੇ ਮਾਲਕ ਨੇ ਉਹ ਨਾ ਜੀ।
ਹਾਂਜੀ, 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 ਠੀਕ ਹੈ ਜੀ।
ਕਈ ਵਾਰ ਕੀ ਹੁੰਦਾ ਬਾਪੂ, ਜਦੋਂ ਨਾ ਵੀ ਪਰਮਾਤਮਾ ਕਿਸੇ ਨੂੰ ਥੋੜਾ ਜਿਹਾ ਚੰਗਾ ਰਾਹ ਦੇ ਦਿੰਦਾ, ਥੋੜਾ ਜਿਹਾ ਨਾਮ ਦੇ ਦਿੰਦਾ, ਨਾਮਣਾ ਬੰਦਾ ਕੋਈ ਖੱਟ ਲੈਂਦਾ, ਫਿਰ ਉਹ ਆਪ ਤੋਂ ਮਾੜੇ ਨੂੰ ਤਾਂ ਫਿਰ ਉਹ ਸਮਝਦੀ ਕੁਛ ਨਹੀਂ।
ਹਾਂਜੀ, ਹਾਂਜੀ, ਹਾਂਜੀ,
ਕਦੇ ਕੋਈ ਐਦਾਂ ਦਾ ਕਦੇ ਹਾਦਸਾ ਹੋਇਆ?
ਠੀਕ ਹੈ ਜੀ। ਹਾਂਜੀ, ਮੇਰੇ ਕੋਲੇ ਬੜੇ ਬੰਦੇ ਆਏ। ਮੈਂ ਉੱਨੀ ਸੌ ਤਰਾਸੀ ਦੇ ਵਿੱਚ ਲੁਧਿਆਣੇ ਚਲਿਆ ਗਿਆ ਸੀ। ਲੁਧਿਆਣੇ ਮੈਂ ਉੱਥੇ ਬੁਕਿੰਗ ਕਲਰਕ ਲੱਗ ਗਿਆ ਸੀਗਾ।
ਠੀਕ ਹੈ ਜੀ।
ਬੁਕਿੰਗ ਕਲਰਕ ਲੱਗ ਗਿਆ, ਇੱਕ ਬੰਦਾ ਪੰਜ ਹਜ਼ਾਰ ਰੁਪਈਆ ਲੈ ਕੇ ਰਿਕਾਰਡਿੰਗ ਕਰਾਉਣ ਵਾਸਤੇ ਆਇਆ ਤੇ ਉਹਦੀ ਕਾਪੀ ਦੇ ਨਾਲ ਖੰਮਣੀ ਬੰਨੀ ਵੀ ਸੀ ਤੇ ਹੋਰ ਉੱਥੇ ਜਿਹੜੇ ਬੰਦੇ ਲੁਟੇਰੇ ਸੀਗੇ ਉਹਦੇ ਮਗਰ ਲੱਗੇ ਹੋਏ ਸੀ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਜਦੋਂ ਪਤਾ ਲੱਗਿਆ ਵੀ ਯਾਰ ਇਹ ਬੰਦਾ ਬੜਾ ਦੁਖੀ ਆ, ਇਹ ਬੰਦਾ ਜਿਹੜੇ ਪੈਸੇ ਲੈ ਕੇ ਆਇਆ ਹੋਣਾ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਲੈ ਕੇ ਆਇਆ ਹੋਣਾ, ਤੇ ਇਹ ਬੰਦੇ ਬੰਦਾ ਅਣਜਾਣ ਆ, ਇਹਨੂੰ ਮੁੱਲ ਨਾ ਲੈਣ।
ਹਾਂਜੀ ਜੀ।
ਤੇ ਮੈਂ ਉਹਨੂੰ ਆਪਦੇ ਕੋਲੇ ਬੁਲਾਇਆ, ਚਾਹ ਪਿਲਾਈ, ਮੈਂ ਉਹਦੀ ਕਾਪੀ ਦੇ ਵਿੱਚੋਂ ਇੱਕ ਗੀਤ ਉਹਦਾ ਲੈ ਲਿਆ। ਮੈਂ ਕਿਹਾ ਵੀ ਆਹ ਤੇਰਾ ਗੀਤ ਰਿਕਾਰਡ ਹੋ ਜੂ। ਉਹਦਾ ਗੀਤ ਰਿਕਾਰਡ ਹੋਇਆ ਤੇ ਉਸ ਤੋਂ ਬਾਅਦ ਫਿਰ ਉਹ ਬੰਦਾ ਸਾਨੂੰ ਭਿੱਖੀ ਮਿਲਿਆ।
ਠੀਕ ਹੈ ਜੀ। ਅੱਛਾ ਜੀ।
ਮੈਂ ਤੇ ਮੇਰੇ ਘਰ ਵਾਲੀ ਸੀ, ਤੇ ਉਹਨੇ ਫਿਰ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ। ਸਤਿ ਸ੍ਰੀ ਅਕਾਲ ਬੁਲਾ ਕੇ ਸਾਨੂੰ ਹੋਟਲ ਦੇ ਵਿੱਚ ਲੈ ਕੇ ਗਿਆ। ਉਹਨਾਂ ਨੇ ਸਾਡੀ ਮੇਰੀ ਬਹੁਤ ਇੱਜ਼ਤ ਕੀਤੀ, ਉਹ ਵੀ ਮੇਰੇ ਦਿਨ ਯਾਦ ਹੈ।
ਅੱਛਾ ਜੀ। ਤੇ ਬਾਪੂ ਕਈ ਵਾਰ ਨਾ ਸਾਨੂੰ ਕੀ ਹੁੰਦਾ ਜ਼ਿੰਦਗੀ ਦੇ ਵਿੱਚ ਆਮ ਤੌਰ ਤੇ, ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਜਿਹੜੇ ਸਾਡੇ ਦਿਲ ਨੂੰ ਨਾ ਠੇਸ ਦੇ ਜਾਂਦੇ ਆ, ਜਿਹੜਾ ਸਾਡੇ ਦਿਲ ਨੂੰ ਇਹੋ ਜਿਹੀ ਉਦਾਸੀ ਦੇ ਜਾਂਦੇ ਆ, ਸ਼ਾਇਦ ਅਸੀਂ ਉਹ ਕਦੇ ਵੀ ਨਹੀਂ ਭੁੱਲਦੇ।
ਹਾਂਜੀ, ਹਾਂਜੀ, ਹਾਂ, ਉਦਾਸੀਆਂ ਦੇਣ ਵਾਲੇ ਬਹੁਤੇ ਲੋਕ ਨੇ, ਧੀਰਜ ਧਰਾਉਣ ਵਾਲੇ ਬਹੁਤੇ ਲੋਕ ਨੇ। ਮੇਰੇ ਕਈ ਇਹੋ ਜਿਹੇ ਮੁਖੜੇ ਨੇ ਜਿਹੜੇ ਕਿ ਚੋਰੀ ਹੋਏ ਵੇ ਨੇ, ਤੇ ਚੋਰੀ ਹੋਏ ਵੇ ਉਹ ਗੀਤ ਵਧੀਆ ਕਲਾਕਾਰਾਂ ਨੇ ਗਾਏ ਨੇ, ਵਧੀਆ ਮਤਲਬ ਉਹਦੇ ਵਿੱਚ ਸੰਗੀਤ ਵੱਜਿਆ ਔਰ ਲੋਕਾਂ ਨੇ ਬਹੁਤ ਪਸੰਦ ਕੀਤਾ, ਪਰ ਉਹਨਾਂ ਨੂੰ ਮੈਂ ਆਪਣਾ ਨਹੀਂ ਕਹਿ ਸਕਦਾ।
ਠੀਕ ਹੈ ਜੀ। ਪਰ ਫਿਰ ਵੀ ਬਾਪੂ ਜੀ ਅਸੀਂ ਚਾਹੁੰਦੇ ਹਾਂ ਵੀ ਜੇ ਤੁਸੀਂ ਸਾਡੇ ਕੈਮਰੇ ਅੱਗੇ ਮੈਂਸ਼ਨ ਕਰੋ ਇੱਕ ਵਾਰੀ ਜ਼ਰੂਰ ਉਹਨਾਂ ਦੇ ਨਾਮ।
ਨਹੀਂ, ਨਾਮ ਨਹੀਂ ਦੱਸਣੇ।
ਦੱਸ ਸਕਦੇ ਆਪਾਂ ਜੀ ਕੋਈ ਇੱਕ ਉਹਨਾਂ ਵਿੱਚੋਂ ਕੋਈ?
ਸਭ ਤੋਂ ਪਹਿਲਾਂ ਮੈਂ ਗੁਰਨਾਮ ਰਸੀਲਾ ਜੀ ਦੀ ਗੱਲ ਕਰਾਂਗਾ।
ਹਾਂਜੀ।
ਗੁਰਨਾਮ ਰਸੀਲਾ ਜੀ ਦੇ ਉੱਤੇ ਮੈਂ ਆਪਣਾ ਤਨ ਮਨ ਵਾਰਤਾ।
ਠੀਕ ਹੈ ਜੀ।
ਉਹ ਸਿਰਫ ਪੰਜਾਹ ਰੁਪਈਏ ਵਾਲਾ ਕਲਾਕਾਰ ਸੀ।
ਠੀਕ ਹੈ ਜੀ।
ਉਸ ਨੂੰ ਮੈਂ ਮੁਹੰਮਦ ਸਦੀਕ ਦੀਆਂ ਸਟੇਜਾਂ 'ਤੇ ਚੜ੍ਹਨ ਲਾਤਾ।
ਠੀਕ ਹੈ ਜੀ।
ਲੋਕ ਗਥਾਵਾਂ ਸ਼ੁਰੂ ਨਹੀਂ ਸੀ ਹੋਈਆਂ,
ਹਾਂਜੀ।
ਸੁੱਚਾ ਸੂਰਮਾ ਸਭ ਤੋਂ ਪਹਿਲਾਂ ਮੇਰੀ ਲਿਖਤ ਹੈ।
ਠੀਕ ਹੈ ਜੀ।
ਉਹ ਇਹੋ ਜਿਹੀਆਂ ਮੈਂ ਮਤਲਬ ਲਿਖਤਾਂ ਦਿੱਤੀਆਂ ਜਿਹੜੀਆਂ ਲੋਕਾਂ ਨੇ ਬਹੁਤ ਪਸੰਦ ਕੀਤੀਆਂ, ਤੇ ਉਹ ਆਮ ਵਿਆਹ ਸ਼ਾਦੀਆਂ ਦੇ ਵਿੱਚ ਵੀ ਨਹੀਂ, ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਵੀ ਉਹ ਗਾਈਆਂ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਕਿ ਮਤਲਬ ਇੱਕ ਜਨਾਨੀ ਸੀਗੀ, ਉਹ ਜਨਾਨੀ ਫੌਜੀ ਫੌਜੀ ਦੇ ਘਰ ਵਾਲੀ ਸੀ ਤੇ ਸ਼ਾਮੂ ਨਾਰ ਕਹਿੰਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਉਹ ਮਤਲਬ ਉਹਦਾ ਘਰ ਵਾਲਾ ਫੌਜੀ ਸੀ, ਉਹ ਫੌਜ ਚੋਂ ਆਇਆ, ਉਹਨੇ ਕਿਹਾ ਵੀ ਮੈਂ ਮਤਲਬ ਫਲਾਨੀ ਤਰੀਕ ਨੂੰ ਛੁੱਟੀ ਆਊਂਗਾ। ਉਹ ਉਹਨਾਂ ਦਾ ਟਾਈਮ 'ਤੇ ਮੇਲ ਨਾ ਹੋਇਆ, ਟਾਈਮ 'ਤੇ ਮੇਲ ਨਾ ਹੋਣ ਕਰਕੇ ਉਹ ਉਹਨੂੰ ਰਾਤ ਕੱਟਣੀ ਪਈ। ਉਹਦੀਆਂ ਟੂਮਾਂ ਦੇਖ ਕੇ ਮਹਿਰਾ ਮਹਿਰੇ ਦੇ ਮਨ 'ਚ ਲਾਲਚ ਹੋ ਗਿਆ, ਮਹਿਰੇ ਨੇ ਉਸ ਨੂੰ ਮਾਰਤਾ ਅਤੇ ਉਹਦਾ ਮੀਟ ਬਣਾ ਕੇ ਮਤਲਬ ਹੋਟਲ 'ਤੇ ਰੱਖ ਲਿਆ। ਜਦੋਂ ਉਹਦਾ ਘਰ ਵਾਲਾ ਆਇਆ ਤਾਂ ਉਹਨੇ ਮਤਲਬ ਮੀਟ ਜਦੋਂ ਦੇਖਿਆ, ਉਹਦੀ ਛਾਂਪ ਆਈ ਅਤੇ ਛਾਂਪ ਦੇ ਉੱਤੋਂ ਪਛਾਣ ਆ ਗਈ। ਉਹੋ ਜਿਹੀਆਂ ਚੀਜ਼ਾਂ ਜਿਹੜੀਆਂ ਮਤਲਬ ਲੌਂਗੋਵਾਲ ਮੇਲੇ ਦੇ ਉੱਤੇ, ਲੌਂਗੋਵਾਲ ਜਿਹੜਾ ਬਹੁਤ ਵੱਡਾ ਮੇਲਾ ਲੱਗਦਾ, ਹਰਚੰਦ ਸਿੰਘ ਲੌਂਗੋਵਾਲ, ਉਹਨਾਂ ਉੱਥੇ ਇਹ ਗੀਤ ਲਾਇਆ ਗਿਆ ਸੀ, ਲੋਕਾਂ ਨੇ ਦੂਰੀ ਵਾਰ ਫੇਰ ਪਸੰਦ ਕੀਤਾ ਸੀਗਾ।
ਹਾਂਜੀ। ਠੀਕ ਹੈ ਜੀ। ਤੇ ਬਾਪੂ ਉਸ ਸਮੇਂ ਜੇ ਆਪਾਂ ਮੰਨ ਲਓ ਕਹੀਏ ਵੀ ਗੀਤਕਾਰ ਜਿਹੜੇ ਕਾਫੀ ਮਸ਼ਹੂਰ ਸੀਗੇ, ਜਿਵੇਂ ਦੇਵ ਥਰੀਕਾਂ ਵਾਲੇ ਹੋ ਗਏ, ਹੁਣ ਇਦਾਂ ਦੇ ਮੰਨ ਲਓ ਕਾਫੀ ਜਿਹੜੇ ਨਾਮਵਰ ਚਿਹਰੇ ਸੀਗੇ ਨਾ ਜੀ ਉਦੋਂ, ਤੇ ਉਹਨਾਂ ਨਾਲ ਫਿਰ ਜਿਹੜਾ ਤੁਹਾਡਾ ਵਾਰਤਾਲਾਪ ਵਗੈਰਾ ਹੁੰਦੀ ਰਹਿੰਦੀ ਸੀ, ਮਿਲ ਮਿਲ ਵਰਤਣ?
ਹਾਂਜੀ ਹਾਂਜੀ ਹਾਂਜੀ। ਨਹੀਂ, ਅਸਲ ਦੇ ਵਿੱਚ ਮੈਂ ਨਹੀਂ ਕਹਿੰਦਾ, ਅਖਬਾਰ ਹੀ ਕਹਿੰਦੇ ਨੇ ਵੀ ਜਿਹੜਾ ਦੇਵ ਥਰੀਕੇ ਵਾਲਾ ਸੀ ਉਹ ਲੋਕ ਗਥਾਵਾਂ ਦਾ ਚੋਰ ਸੀ, ਕਿਉਂਕਿ ਜਿਹੜੀ ਚੀਜ਼ ਅਖਬਾਰਾਂ 'ਚ ਛਪ ਜਾਂਦੀ ਆ ਉਹ ਚੀਜ਼ ਤਕਰੀਬਨ ਪੱਕੀ ਹੁੰਦੀ ਆ।
ਹਾਂਜੀ। ਠੀਕ ਹੈ ਜੀ। ਹਾਂਜੀ। ਬਿਲਕੁਲ।
ਦੋ ਫਰਵਰੀ ਉੱਨੀ ਸੌ ਤਰਾਸੀ ਨੂੰ ਇੱਕ ਲੇਖ ਛਪਿਆ ਸੀ ਜਿਹਦੇ ਵਿੱਚ ਲਿਖਿਆ ਸੀ ਲੋਕ ਗਥਾਵਾਂ ਦਾ ਚੋਰ ਦੇਵ ਥਰੀਕੇ ਵਾਲਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਪੈਸੇ ਦੇ ਜ਼ੋਰ ਨਾਲ ਪੈਸੇ ਦੇ ਜ਼ੋਰ ਨਾਲ ਉਹਨੇ ਨਾਮਣਾ ਖੱਟ ਲਿਆ, ਵੀਹ ਪੱਚੀ ਕਿੱਲੇ ਜ਼ਮੀਨ ਵੀ ਬਣਾ ਲਈ, ਪਰ ਉਹਦੀਆਂ ਲਿਖਤਾਂ ਜਿਹੜੀਆਂ ਸੀਗੀਆਂ ਉਹ ਮਤਲਬ ਉਹਦੀਆਂ ਖੁਦ ਲਿਖਤਾਂ ਨਹੀਂ ਸੀਗੀਆਂ।
ਛਪਿਆ ਸੀਗਾ ਦੇਵ ਥਰੀਕਾਂ ਵਾਲਿਆਂ ਬਾਰੇ ਅਖਬਾਰ ਦੇ ਵਿੱਚ ਨਾ ਜੀ।
ਹਾਂਜੀ ਹਾਂਜੀ।
ਤੇ ਇਦਾਂ ਦੀ ਕੋਈ ਹੋਰ ਝਲਕ ਵੀ ਖੈਰ ਤੁਹਾਡੇ ਕੋਲ ਤਾਂ ਪਤਾ ਹੋਊ ਕਿ ਤੁਸੀਂ ਉਸ ਸਮੇਂ ਦੇ ਮੰਨ ਲਓ ਵਸਿੰਦੇ ਰਹੇ ਹਨਾ। ਅਸੀਂ ਤਾਂ ਚਲੋ ਜਿਵੇਂ ਕਹਿੰਦੇ ਵੀ ਹੁਣ ਦੀ ਜਨਰੇਸ਼ਨ ਦੇ ਵਿੱਚੋਂ ਆ ਗਏ ਮੁੰਡੇ ਜਿਹੜੇ ਹੈਗੇ ਆ।
ਨਹੀਂ ਜੀ,
ਉਦੋਂ ਮੰਨ ਲਓ ਅਖਬਾਰ ਦੇ ਵਿੱਚ ਪਰੇ ਛਪਿਆ ਸੀਗਾ ਲਾਜ਼ਮੀ।
ਹਾਂਜੀ ਹਾਂਜੀ, ਅਖਬਾਰ ਦੇ ਵਿੱਚ ਛਪਿਆ ਸੀ ਬਕਾਇਦਾ ਤੌਰ 'ਤੇ, ਰਿਕਾਰਡਿੰਗ ਨੰਬਰ, ਕੰਪਨੀ ਦਾ ਨਾਂ ਦਰਜ ਸੀ, ਗੀਤ ਦਾ ਨਾਂ ਦਰਜ ਸੀ।
ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਇਹ ਸੀ ਵੀ ਆਹ ਸਾਈਂ ਦਾਸ ਦਾ ਕਿੱਸੇ ਦੇ ਵਿੱਚੋਂ ਕੱਟਿਆ, ਆਹ ਫਲਾਨੇ ਦੇ ਕਿਸੇ ਦਮੋਦਰ ਦੇ ਕਿੱਸੇ ਚੋਂ ਕੱਟਿਆ, ਆਹ ਫਲਾਨੇ ਦੇ ਕਿੱਸੇ ਚੋਂ ਕੱਟਿਆ, ਉਹਨਾਂ ਦਾ ਨੰਬਰ ਦਿੱਤਾ ਵਾ ਸੀ ਫਲਾਨੇ ਥਾਂ ਤੋਂ। ਮਤਲਬ ਸਿਰਫ ਦੇਵ ਥਰੀਕੇ ਵਾਲਾ ਹੀ ਪਾਇਆ, ਹੋਰ ਸਾਰਾ ਕੁਛ ਮੈਟਰ ਉਹੀ ਦਾ ਉਹੀ ਆ।
ਪਰ ਬਾਪੂ ਸੁਣਨ ਦੇ ਵਿੱਚ ਸਾਡੇ ਨਾਲ ਇਹ ਵੀ ਗੱਲ ਕਈ ਵਾਰ ਆਈ ਆ, ਕਹਿੰਦੇ ਵੀ ਜਦੋਂ ਤੁਸੀਂ ਕਿਸੇ ਮਹਿਫਲ ਦੇ ਵਿੱਚ ਪਹੁੰਚਦੇ ਸੀਗੇ ਤਾਂ ਉੱਥੇ ਜਿਹੜੇ ਚੰਗੇ ਚੰਗੇ ਰਾਈਟਰ ਸੀਗੇ ਤੇ ਉਹ ਛੱਡ ਕੇ ਪਰਾਂ ਨੂੰ ਹੋ ਜਾਂਦੇ ਸੀ ਮਹਿਫਲ, ਇਹ ਹੁੰਦੀ ਸੀ ਅਕਸਰ ਨੂੰ ਜੀ।
ਹਾਂਜੀ ਹਾਂਜੀ, ਹੋ ਜਾਂਦੀ ਸੀ ਜੀ।
ਤੇ ਮੰਨ ਲਓ ਕੋਈ ਇੱਕ ਦੋ ਚਿਹਰੇ ਕੋਈ ਯਾਦ ਨੇ ਇਦਾਂ ਦੇ ਜੀ?
ਦੇਵੀ ਖੁਦ ਹੈ ਜੀ।
ਅੱਛਾ, ਦੇਵ ਖੁਦ ਹੈ ਜੀ।
ਹਾਂਜੀ
ਦੇਵ ਤਰੀਕਾਂ ਲਈ ਵੀ ਮੰਨ ਲਓ ਇਦਾਂ ਦਾ ਹੋਇਆ ਵੀ ਜਦੋਂ ਤੁਸੀਂ ਜਿੱਥੇ ਪਹੁੰਚ ਜਾਂਦੇ ਸੀ ਤਾਂ ਸ਼ਾਇਦ ਉਹ ਪੈਰ ਛੱਡ ਜਾਂਦੇ ਸੀ ਉੱਥੋਂ ਜੀ।
ਹਾਂਜੀ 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 ਹਾਂਜੀ।
ਤੇ ਹੋਰ ਇੱਕ ਦੋ ਬਾਪੂ ਜਿਹੜੇ ਬੰਦੇ ਸੀਗੇ ਇਸ ਤਰ੍ਹਾਂ ਦੇ?
ਨਹੀਂ, ਹੋਰ ਕਿਸੇ ਨਾਲ ਆਪਣੀ ਕੋਈ ਜਲਨ ਸਾਜੀ ਨਹੀਂ ਸੀ ਤੇ ਨਾ ਹੀ ਆਪਾਂ ਕਿਸੇ ਨਾਲ ਜਲਨ ਸਾਜੀ ਰੱਖਦੇ ਸੀਗੇ।
ਹਾਂਜੀ, ਪਰ ਦੇਵ ਜ਼ਰੂਰ ਕਰਦਾ ਸੀ ਇਦਾਂ।
ਦੇਵ ਦਾ ਸਿਰਫ ਇਸ ਗੱਲ ਦਾ ਸੀ ਕਿ ਵੀ ਉਹ ਚੋਰ ਹੈ, ਚੋਰ ਨੂੰ ਕੋਈ ਪਿਆਰ ਨਹੀਂ ਕਰਦਾ ਹੁੰਦਾ।
ਬਿਲਕੁਲ ਬਿਲਕੁਲ ਜੀ। ਅੱਛਾ ਬਾਪੂ, ਨਾਲ ਨਾਲ ਆਪਾਂ ਹੁਣ ਗੱਲਬਾਤ ਕਰਾਂਗੇ ਪਰਿਵਾਰ ਦੀ।
ਹਾਂਜੀ।
ਪਰਿਵਾਰ ਦੇ ਵਿੱਚ ਹੁਣ ਜਦੋਂ ਤੁਸੀਂ ਸ਼ੁਰੂ ਕਰਿਆ, ਤੁਸੀਂ ਉੱਨੀ ਸੌ ਇਕਹੱਤਰ ਤੋਂ ਕੀਤਾ ਸ਼ੁਰੂ?
ਉੱਨੀ ਸੌ ਛਿਆਹਠ ਦੇ ਵਿੱਚ।
ਉੱਨੀ ਸੌ ਛਿਆਹਠ ਦੇ ਵਿੱਚ ਤੁਸੀਂ ਸ਼ੁਰੂ ਕੀਤਾ ਜੀ।
ਹਾਂਜੀ।
ਤੇ ਉਸ ਤੋਂ ਲੈ ਕੇ ਹੁਣ ਤੱਕ ਬਾਪੂ ਜਿਹੜਾ ਪਰਿਵਾਰ ਦਾ ਸਾਥ ਕਿੰਨਾ ਕੁ ਰਿਹਾ ਨਾਲ?
ਪਰਿਵਾਰ ਦਾ ਸਾਥ ਮੈਨੂੰ ਕੋਈ ਨਹੀਂ ਰਿਹਾ, ਗੁੱਡੀਆਂ ਮੇਰੀਆਂ ਮੇਰੇ ਨਾਲ ਇੰਟਰਸਟ ਜ਼ਰੂਰ ਰੱਖਦੀਆਂ ਰਹੀਆਂ।
ਠੀਕ ਹੈ ਜੀ।
ਹਾਂਜੀ।
ਕੱਲਾ ਧੀਆਂ ਵੱਲੋਂ ਜਿਹੜਾ ਸੀਗਾ ਪਿਆਰ ਸੀਗਾ, ਬਾਕੀ ਪਰਿਵਾਰ ਵਿੱਚੋਂ ਨਹੀਂ ਕੋਈ ਮੇਲ ਖਾਂਦਾ।
ਹਾਂ ਹਾਂ ਨਾ, ਕੋਈ ਨਹੀਂ ਮੇਲ ਖਾਂਦਾ। ਹਾਂ, ਇੱਕ ਗੱਲ ਹੈਗੀ ਆ ਵੀ ਜਦੋਂ ਮੈਂ ਕੋਈ ਗੀਤ ਲਿਖਦਾ ਤਾਂ ਮੈਂ ਘਰ ਵਾਲੀ ਨੂੰ ਸੁਣਾਉਣਾ ਤੇ ਘਰ ਵਾਲੀ ਉਹਦੇ ਵਿੱਚ ਕਹਿੰਦੀ ਹੈ ਇੱਥੇ ਆਹ ਨਹੀਂ, ਆਹ ਚੀਜ਼ ਜੱਚਦੀ ਹੈ, ਇਹ ਚੀਜ਼ ਜ਼ਰੂਰ ਹੈ।
ਠੀਕ ਹੈ ਜੀ। ਹਾਂਜੀ,
ਉਹ ਵੀ ਜੇ ਖੁਸ਼ ਹੋਵੇ, ਹਾਂ, ਜੇ ਮੂਡ ਹੋਵੇ ਤਾਂ।
ਠੀਕ ਹੈ ਜੀ। ਖੁਸ਼ ਹੋਵੇ ਮੂਡ ਤੇ ਹੁਣ ਤਾਂ ਫਿਰ ਦੱਸ ਦਿੰਦੇ ਆ। ਹਾਂਜੀ, ਵੀ ਕੁਛ ਇੱਥੇ ਆਹ ਚੀਜ਼ ਵੱਖਰੀ ਹੋ ਸਕਦੀ ਆ।
ਹਾਂ ਹਾਂ ਹਾਂ
ਤੇ ਕਈ ਵਾਰ ਬਾਪੂ ਅਸੀਂ ਨਾ ਹੁਣ ਦੇਖਦੇ ਹਾਂ ਜ਼ਿਆਦਾਤਰ, ਆਮ ਤੌਰ ਤੇ ਤੁਸੀਂ ਵੀ ਦੇਖਿਆ ਹੋਊ, ਜ਼ਿਆਦਾਤਰ ਇੰਟਰਵਿਊਆਂ ਦੇ ਵਿੱਚ ਆਪਾਂ ਆਮ ਦੇਖਦੇ ਹਾਂ, ਰਾਈਟਰਾਂ ਵੱਲੋਂ ਕਈ ਵਾਰ ਦੱਸਿਆ ਜਾਂਦਾ ਵੀ ਸਾਡੀ ਜਿਹੜੀ ਮੰਗ ਹੁੰਦੀ ਆ ਵੀ ਸਾਡਾ ਕੋਈ ਗੀਤ ਆ, ਸਾਨੂੰ ਉਹਦਾ ਜਿਹੜਾ ਪੂਰਾ ਮੁੱਲ ਨਹੀਂ ਮਿਲਦਾ।
ਹਾਂਜੀ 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 ਹਾਂਜੀ।
ਕਈ ਵਾਰ ਕਲਾਕਾਰ ਐਸੇ ਵੀ ਹੁੰਦੇ ਨੇ, ਉਹ ਗੀਤ ਲੈ ਜਾਂਦੇ ਨੇ, ਉਹਦਾ ਪ੍ਰੋਪਰਲੀ ਤੌਰ ਤੇ ਤਾਂ ਕੀ ਮੰਨ ਲਓ ਵੀ ਫ੍ਰੀ ਦੇ ਬਜਟ ਦੇ ਵਿੱਚ ਉਹ ਗੀਤ ਲੈ ਜਾਂਦੇ ਨੇ। ਤੁਹਾਡੇ ਨਾਲ ਕਦੇ ਇਦਾਂ ਹੋਇਆ?
ਮੇਰੇ ਨਾਲ ਹੋਇਆ ਜੀ, ਮੇਰੇ ਨਾਲ ਨਾਮਵਰ ਕਲਾਕਾਰਾਂ ਨੇ, ਉਹ ਮੇਰੀ ਇਹਦੇ ਵਿੱਚ ਵੀ ਹੈਗੀ ਆ ਜੀ, ਜਿਹੜੀ ਮੇਰੀ ਮਤਲਬ ਪੰਜਾਬੀ ਟ੍ਰਿਬਿਊਨ 'ਚ ਛਪੇ ਆ ਮੇਰੇ ਵਾਸਤੇ ਲੇਖ ਛਪੇ ਨੇ, ਉਹਨਾਂ ਦੇ ਵਿੱਚ ਮੈਂ ਇਹ ਦੱਸਿਆ ਵਾ, ਕਈ ਬੰਦਿਆਂ ਨੇ ਮਤਲਬ ਮੈਨੂੰ ਇਸ ਗੱਲ ਕਰਕੇ ਪੈਸੇ ਨਾਲ ਖਰੀਦਣ ਦੀ ਕੋਸ਼ਿਸ਼ ਕੀਤੀ ਆ ਕਿ ਤੇਰਾ ਨਾਂ ਕੱਟ ਦਿਆਂਗੇ ਤੇ ਤੂੰ ਪੈਸੇ ਜਿੰਨੇ ਕਹੇਂਗਾ ਲੈ ਲਾ।
ਹਾਂਜੀ ਹਾਂਜੀ ਹਾਂਜੀ,
ਉਹਨਾਂ ਦਿਨਾਂ ਦੇ ਵਿੱਚ ਮੈਨੂੰ ਪਚਵੰਜਾ ਸੌ ਰੁਪਈਆ ਇੱਕ ਗੀਤ ਦਾ ਮਿਲਦਾ ਸੀ, ਪਰ ਨਹੀਂ, ਮੈਂ ਉਹ ਹਾਂ, ਕੁਲਦੀਪ ਮਾਣਕ ਜੀ ਨੇ ਮੈਨੂੰ ਪਚਵੰਜਾ ਸੌ ਰੁਪਈਆ ਕਹਿਤਾ ਸੀ।
ਠੀਕ ਹੈ ਜੀ। ਪਰ ਤੁਸੀਂ ਮਨਾ ਕਰਤਾ। ਅੱਛਾ ਜੀ।
ਤੇ ਉਹ ਮੈਂ ਗੀਤ ਸੀਗੀ ਵੀ ਤੇਰੀ ਜਾਣੀ ਜਵਾਨੀ ਸਾਰੀ ਵਿੱਚ ਕਲੋਲਾਂ ਦੇ, ਤੈਨੂੰ ਕਰ ਕਰ ਮਿੰਨਤਾਂ ਰਾਂਝਿਆ ਹਾਰੀ, ਚੰਗਾ ਚੋਖਾ ਖਾਨਾ ਬੁਰਾ ਬੋਲਦਾ ਰਾਂਝਿਆ ਵੇ, ਮੱਥੇ ਤਿਉੜੀਆਂ ਪਾਉਣਾ ਕਾਹਨੂੰ ਕੰਮ ਦੇ ਵਾਰੀ। ਇਹ ਮੈਂ ਮਤਲਬ ਹੀਰ ਤੇ ਰਾਂਝੇ ਦਾ ਲਿਖਿਆ ਸੀਗਾ। ਭਰਜਾਈ ਨੇ ਉਹਨੂੰ ਤਾਨਾ ਮਾਰਿਆ ਸੀ, ਇਸ ਕਰਕੇ ਉਹ ਆਪਣੇ ਵਤਨ ਨੂੰ ਛੱਡ ਗਿਆ।
ਤੇ ਬਾਪੂ ਫਿਰ ਇਹ ਗਾਣਾ ਫਿਰ ਰਿਕਾਰਡ ਹੋਇਆ ਕਿ ਮੰਨ ਲਓ?
ਨਹੀਂ, ਇਹ ਰਿਕਾਰਡ ਨਹੀਂ ਹੋਇਆ।
ਹਾਂ, ਫਿਰ ਤੁਸੀਂ ਜਵਾਬ ਦਿੱਤਾ ਮੰਨ ਲਓ ਉਹਨਾਂ ਨੂੰ।
ਹਾਂ, ਮੈਂ ਰਿਕਾਰਡ ਨੂੰ ਜਵਾਬ
ਤੇ ਕੋਈ ਇਸ ਤਰ੍ਹਾਂ ਦੇ ਬਾਪੂ ਜਿਹੜੇ ਹੋਰ ਕਿਸੇ ਜਿਹੜੇ ਤੁਹਾਡੇ ਮਾਈਂਡ ਦੇ ਵਿੱਚ ਆ ਰਹੇ ਨੇ, ਕੁਝ ਤੁਹਾਡੇ ਯਾਦ ਹੋਵੇ ਉਹ ਚੀਜ਼?
ਕਿਵੇਂ ਜੀ?
ਜਿਵੇਂ ਹੁਣ ਮੰਨ ਲਓ ਆਪਾਂ ਆਮ ਤੌਰ ਤੇ ਕੀ ਹੁੰਦਾ, ਜਦੋਂ ਉਹ ਤੁਹਾਨੂੰ ਠੇਸ ਲੱਗੀ ਹੋਈ ਦਿਲ ਨੂੰ, ਉਦੋਂ ਜਦੋਂ ਤੁਹਾਨੂੰ ਕੋਈ ਖਰੀਦਣ ਦੀ ਗੱਲ ਕਰੀ ਉਹਨਾਂ ਨੇ ਨਾ ਵੀ ਪਚਵੰਜਾ ਸੌ ਰੁਪਏ ਮੁੱਲ ਪਾਇਆ ਉਹਨਾਂ ਨੇ, ਕਿਉਂਕਿ ਜਿਹੜੀ ਤੁਹਾਡੀ ਕਲਾਕਾਰੀ ਹੁੰਦੀ ਆ ਇਹਦੀ ਕੋਈ ਹੱਦ ਨਹੀਂ ਹੁੰਦੀ, ਕੋਈ ਸਰਹੱਦ ਨਹੀਂ ਹੁੰਦੀ, ਇਹਦਾ ਕੋਈ ਮੁੱਲ ਨਹੀਂ ਹੁੰਦਾ।
ਹਾਂਜੀ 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 ਹਾਂਜੀ
ਇਹਨਾਂ ਦਾ ਆਪਾਂ ਕਦੇ ਵੀ ਮੁੱਲ ਪਾ ਹੀ ਨਹੀਂ ਸਕਦੇ, ਅਨਮੋਲ ਚੀਜ਼ਾਂ ਹੁੰਦੀਆਂ ਨੇ।
ਹਾਂਜੀ
ਪਰ ਫਿਰ ਵੀ ਇੱਕ ਹੌਸਲਾ ਅਫਜ਼ਾਈ ਦੇ ਲਈ ਕਲਾਕਾਰ ਦੀ ਇੱਕ ਹੌਸਲਾ ਅਫਜ਼ਾਈ ਹੁੰਦੀ ਆ, ਇੱਕ ਪਿਆਰ ਦੇਣ ਦੇ ਤੌਰ ਤੇ, ਆਪਾਂ ਤੋਹਫੇ ਦੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਨੂੰ ਕੁਛ ਕੁ ਜਿਹੜੀ ਰਸਦੀ ਆਪਾਂ ਦੇ ਸਕਦੇ ਹਾਂ, ਪਰ ਜਿਹੜਾ ਇੱਕ ਨਾਮ ਕੱਟ ਕੇ ਉਹ ਮੁੱਲ ਪਾਉਣਾ, ਉਹ ਉੱਥੇ ਗਲਤ ਠਹਿਰਾ ਸਕਦੇ ਆਪਾਂ ਉਹਨੂੰ।
ਹਾਂਜੀ ਹਾਂ ਹਾਂਜੀ, ਗਲਤ ਗਲਤੀ ਹੈ ਜੀ, ਇਹ ਗਲਤੀ ਹੈ।
ਹਾਂਜੀ ਹਾਂਜੀ, ਬਿਲਕੁਲ ਗਲਤ ਹੈ ਜੀ ਇਹ। ਤੇ ਕੁਛ ਇਸ ਤਰ੍ਹਾਂ ਦਾ ਤੁਹਾਡੇ ਨਾਲ ਕੋਈ ਹੋਰ ਹਾਦਸਾ ਜਿਹੜਾ ਵਾਪਰਿਆ ਹੋਵੇ ਕਦੇ?
ਹਾਦਸੇ ਤਾਂ ਬਹੁਤ ਵਰਤੇ ਨੇ, ਪਰ ਉਹਨਾਂ ਬਾਰੇ ਹੁਣ ਆਪਾਂ ਕਹਿ ਨਹੀਂ ਸਕਦੇ। ਜਿਹੜੇ ਜਿਵੇਂ ਕਿ ਹੁਣ ਮੈਂ ਨਾਵਲ ਵੀ ਲਿਖੇ ਨੇ, ਮੇਰੇ ਚਾਰ ਨਾਵਲ ਨੇ, ਰੁੱਖੇ ਦਿਨ ਉਦਾਸ ਰਾਤਾਂ, ਪਰਾਈ ਤਾਸ਼ ਦੇ ਪੱਤੇ, ਅਤੇ ਉਹ ਘਰੇ ਉਹਨਾਂ ਦੀ ਬੇਕਦਰੀ ਹੁੰਦੀ ਸੀ।
ਪਰ ਫਿਰ ਵੀ ਜਿਵੇਂ ਬਾਪੂ, ਜਿਵੇਂ ਕੁਲਦੀਪ ਮਾਣਕ ਸਾਹਿਬ ਨੇ ਕੀਤਾ ਜੀ। ਠੀਕ ਹੈ ਜੀ। ਹਾਂਜੀ। ਅੱਛਾ ਜੀ।
ਸਵਿਟਜ਼ਰਲੈਂਡ ਦੇ ਵਿੱਚ ਮੇਰਾ ਇੱਕ ਦੋਸਤ ਸੀ ਅਤੇ ਉਹ ਮੈਨੂੰ ਕਹਿੰਦਾ ਵੀ ਮੈਂ ਛਪਵਾ ਦੂੰ ਯਾਰ, ਤੂੰ ਮੈਨੂੰ ਦੇ ਦੇ।
ਹਾਂਜੀ।
ਉਹ ਮੈਂ ਉਹਨਾਂ ਨੂੰ ਦੇ ਤੇ, ਉਹ ਮੁੜ ਕੇ ਨਾ ਉਹਦਾ ਕੋਈ ਚਿੱਠੀ ਪੱਤਰ, ਨਾ ਕੋਈ ਉਹਦਾ ਪਤਾ ਟਿਕਾਣਾ, ਕੁਛ ਵੀ ਨਹੀਂ ਆਇਆ।
ਠੀਕ ਹੈ ਜੀ। ਅੱਛਾ ਜੀ। ਇੱਕ ਬਾਪੂ ਮੇਰੇ ਗੱਲ ਮਨ ਦੇ ਵਿੱਚ ਨਾ ਬਹੁਤ ਸਮੇਂ ਤੋਂ ਘੁੰਮ ਰਹੀ ਹੈ ਬਾਰ-ਬਾਰ ਗੱਲ ਇਹ।
ਹਾਂਜੀ ਹਾਂਜੀ
ਜ਼ਿਆਦਾਤਰ ਅਸੀਂ ਰਾਈਟਰਾਂ ਤੋਂ ਜਦੋਂ ਇੰਟਰਵਿਊ ਕਰਦੇ ਹਾਂ, ਤੇ ਤੁਸੀਂ ਵੀ ਖੈਰ ਜ਼ਿਆਦਾਤਰ ਸੁਣੀਆਂ ਹੋਣਗੀਆਂ ਗੱਲਾਂ ਇਹ, ਮੰਨ ਲਓ ਰਾਈਟਰ ਦਾ ਇਹ ਸੁਣਿਆ ਵੀ ਅਸੀਂ ਕਹਿੰਦੇ ਵੀ ਇਹਦੇ ਨਾਲ ਘਰ ਨਹੀਂ ਚੱਲਦਾ, ਇਹ ਗੱਲਾਂ ਹੁੰਦੀਆਂ, ਇਹ
ਹਾਂਜੀ ਹਾਂਜੀ। ਵੈਸੇ ਹੈ ਜੀ ਇਹ ਇਹ ਹੈ ਜਿਹੜਾ ਬੰਦਾ ਇਹਦੇ ਨਾਲ ਘਰ ਚਲਾ ਸਕਦਾ ਉਹ ਕਰਮ ਵਾਲਾ, ਕਿਉਂਕਿ ਜਿਹੜੀ ਮਤਲਬ ਕਮਾਈ ਦੀ ਲੋੜ ਹੁੰਦੀ ਆ ਘਰ ਚਲਾਉਣ ਵਾਸਤੇ, ਇਹਦੇ ਵਿੱਚ ਕਮਾਈ ਨਹੀਂ ਹੈ, ਇਹਦੇ ਵਿੱਚ ਸਿਰਫ ਬੰਦੇ ਦੀ ਸ਼ੋਹਰਤ ਹੀ ਆ, ਨਾਂ ਹੀ ਬਣਦਾ।
ਇਹ ਗੱਲ ਹੈਗੀ ਆ ਮੰਨ ਲਓ। ਠੀਕ ਹੈ ਜੀ। ਹਾਂਜੀ। ਅੱਛਾ ਜੀ। ਕੱਲਾ ਨਾਂ ਬਣਦਾ ਜੀ।
ਹਾਂ, ਕਿਉਂਕਿ ਜਿਹੜੀਆਂ ਕੰਪਨੀਆਂ ਨੇ ਇਹ ਵੀ ਥੋੜ੍ਹੇ ਜਿਹੇ ਪੈਸੇ ਦਿੰਦੀਆਂ ਨੇ, ਜਿਵੇਂ ਕਿ ਆਪਾਂ ਕਹਿ ਦਈਏ ਵੀ ਆਪਣੇ ਸ਼ਰਧਾ ਵਜੋਂ ਅਸੀਂ ਮਹਾ ਮਹਾਰਾਜ ਅੱਗੇ ਮੱਥਾ ਟੇਕਦੇ ਹਾਂ, ਜੇ ਦਸ ਰੁਪਈਏ ਟੇਕਤੇ ਤਾਂ ਵੀ ਠੀਕ ਹੈ, ਜੇ ਸੌ ਰੁਪਈਆ ਤਾਂ ਠੀਕ ਤਾਂ ਉਹ ਵੀ ਠੀਕ ਹੈ, ਵਾਧਾ ਰੁੱਧਾ ਨਹੀਂ ਹੈ।
ਹਾਂਜੀ ਹਾਂਜੀ। ਕੋਈ ਬੱਧਾ ਰੁੱਧਾ ਨਹੀਂ ਹੈ ਮੰਨ ਲਓ।
ਕਿਉਂਕਿ ਮੇਰੇ ਦੋ ਗੀਤ ਪੌਲੀਡੋਰ ਦੇ ਵਿੱਚ ਰਿਕਾਰਡਿੰਗ ਹੋਈ ਸੀ, ਉਹ ਉਹਨਾਂ ਦੇ ਵਿੱਚ ਮੈਨੂੰ ਉਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ ਸੱਤਰ ਰੁਪਈਏ ਦਿੱਤੇ ਸੀਗੇ, ਜਦੋਂ ਕਿ ਪੱਚੀ ਰੁਪਈਏ ਦਿੱਲੀ ਦਾ ਜਾਣ ਜਾਣ ਦਾ ਕਿਰਾਇਆ ਸੀ।
ਠੀਕ ਹੈ ਜੀ। ਅੱਛਾ। ਠੀਕ ਹੈ ਜੀ। ਤੇ ਬਾਪੂ ਹੁਣ ਉਮਰ ਕਿੰਨੀ ਹੋ ਚੁੱਕੀ ਹੈ ਤੁਹਾਡੀ?
ਮੈਨੂੰ ਇਕਹੱਤਰਵਾਂ ਸਾਲ ਲੱਗਣ ਵਾਲਾ ਜੀ।
ਇਕਹੱਤਰਵਾਂ ਸਾਲ ਲੱਗਣ ਵਾਲਾ ਤੁਹਾਨੂੰ।
ਹਾਂਜੀ ਹਾਂਜੀ
ਜਿਹੜੀ ਬਾਪੂ ਤੁਹਾਡੀ ਜਵਾਨੀ ਲੰਘ ਗਈ, ਹੁਣ ਉਸ ਸਮੇਂ ਨੂੰ ਕਿੰਨਾ ਕੁ ਕੋਸਦੇ ਹੋ ਫਿਰ ਹੁਣ?
ਹਾਂਜੀ। ਮੈਂ ਕੋਸਦਾ ਨਹੀਂ ਹੈਗਾ, ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਜਵਾਨੀ ਕੀ ਹੁੰਦੀ ਹੈ ਅਤੇ ਬੁਢੇਪਾ ਕੀ ਹੁੰਦਾ, ਕਿਉਂਕਿ ਹਲੇ ਵੀ ਮੈਂ ਅੱਠ ਘੰਟੇ ਕੰਮ ਕਰਕੇ ਘਰ ਦੀ ਕਬੀਲਦਾਰੀ ਸਾਰੀ ਚੁੱਕਦਾ।
ਅੱਛਾ ਜੀ। ਵਾਹ ਵਾਹ, ਕਿਆ ਬਾਤ ਆ।
ਹਾਂਜੀ
ਤੇ ਬਾਪੂ ਨਾਲ ਨਾਲ ਗੱਲਾਂ ਦਾ ਆਪਾਂ ਸਿਲਸਿਲਾ ਹੋਰ ਵੀ ਜਾਰੀ ਰੱਖੀਏ, ਕਿਉਂਕਿ ਤੁਹਾਡੀਆਂ ਗੱਲਾਂ ਬਹੁਤ ਘੈਂਟ ਨੇ। ਤੇ ਜਿਹੜੀ ਤੁਹਾਡੀ ਹੁਣ ਜਿਵੇਂ ਤੁਸੀਂ ਇਕਹੱਤਰ ਸਾਲ ਬਾਪੂ ਤੁਹਾਡੀ ਉਮਰ ਹੋ ਚੁੱਕੀ ਹੈ ਨਾ, ਇਕਹੱਤਰ ਸਾਲਾਂ ਵਿੱਚ ਤੁਹਾਡਾ ਕੋਈ ਇਹੋ ਜਿਹਾ ਕਿੱਸਾ ਜਿਹਨੂੰ ਤੁਸੀਂ ਲੈ ਕੇ ਬਹੁਤ ਜ਼ਿਆਦਾ ਹੱਸੇ ਹੋ, ਬਹੁਤ ਖੁਸ਼ ਹੋਗੇ ਤੁਸੀਂ ਉਹ ਚੀਜ਼ ਨੂੰ ਲੈ ਕੇ?
ਹਾਂਜੀ ਹਾਂਜੀ। ਮਤਲਬ ਜਿਹੜੇ ਨਾ ਲੀਡਰ ਨੇ, ਇਹ ਡਾਕਟਰ ਭੀਮ ਰਾਓ ਅੰਬੇਦਕਰ ਦੀ ਪਿੱਠ 'ਚ ਛੁਰਾ ਮਾਰਦੇ ਨੇ,
ਹਾਂਜੀ। ਵਾਹ।
ਕਿਉਂਕਿ ਉਹਨਾਂ ਨੇ ਇਹਨਾਂ ਨੂੰ ਤਨਖਾਹ ਲਾਈ ਸੀ ਵੀ ਇਹ ਲੋਕਾਂ ਦੇ ਘਰ ਚੱਲਦੇ ਰਹਿਣ, ਭੁੱਖੇ ਨਾ ਮਰਨ।
ਹਾਂਜੀ।
ਇਹਨਾਂ ਨੂੰ ਤਨਖਾਹ ਲਾਤੀ ਵੀ ਲਓ ਬਈ ਤੁਸੀਂ ਸਾਰੀ ਉਮਰ ਤੁਹਾਨੂੰ ਇਹ ਤਨਖਾਹ ਮਿਲੂਗੀ ਅਤੇ ਤੁਸੀਂ ਲੋਕਾਂ ਦੇ ਕੰਮ ਕਰੋ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਪਰ ਇਹਨਾਂ ਲੋਕਾਂ ਨੇ ਕੀ ਕਰਿਆ, ਪਰਿਵਾਰਵਾਦ ਬਣਾ ਲਿਆ।
ਠੀਕ ਹੈ ਜੀ।
ਪਰਿਵਾਰਵਾਦ ਦੇ ਨਾਲ ਨਾਲ ਮਤਲਬ ਫੈਕਟਰੀਆਂ ਦੇ ਕੋਲੋਂ ਆਪਣਾ ਕਮਿਸ਼ਨ ਲੈਣਾ ਸ਼ੁਰੂ ਕਰਤਾ, ਕਮਿਸ਼ਨ ਦੇ ਨਾਲ ਨਾਲ ਨੌਕਰੀਆਂ ਦੇਣ ਦਾ ਕੰਮ ਸ਼ੁਰੂ ਕਰਤਾ, ਜਿਵੇਂ ਬਾਦਲ ਸਾਹਿਬ ਹੋਰਾਂ ਨੇ ਕਰਿਆ, ਕਿਉਂਕਿ ਉਹਨਾਂ ਦੀ ਆਮਦਨ ਅੱਜ ਕੱਲ੍ਹ ਸਾਢੇ ਛੇ ਲੱਖ ਰੁਪਈਆ ਮਹੀਨੇ ਦੀ ਆ।
ਠੀਕ ਹੈ ਜੀ। ਹਾਂਜੀ।
ਤਕਰੀਬਨ ਸਾਢੇ ਛੇ ਲੱਖ ਰੁਪਏ ਜਿਹੜਾ ਮਹੀਨੇ ਦੀ ਹੈਗੀ ਹੈ ਜੀ।
ਹਾਂਜੀ ਹਾਂਜੀ, ਮਹੀਨੇ ਦੀ।
ਤੇ ਬਾਪੂ ਜਿਵੇਂ ਹੁਣ ਤੁਹਾਡੀ ਲਿਖਤ ਦੀ ਗੱਲ ਕਰੀਏ ਨੇ ਆਪਾਂ ਨਾ ਜੀ, ਵੀ ਜਿਹੜੇ ਹੁਣ ਤੱਕ ਤੁਹਾਡੇ ਗੀਤ ਜਿਹੜੇ ਕਿੰਨੇ ਕੁ ਜਿਹੜੇ ਮਾਰਕੀਟ ਦੇ ਵਿੱਚ ਆਏ ਨੇ?
ਹਾਂਜੀ, ਮੇਰੇ ਉਨੱਤੀ ਗੀਤ ਮਾਰਕੀਟ 'ਚ ਨੇ ਜੀ।
ਉਨੱਤੀ ਗੀਤ ਆਏ ਨੇ।
ਹਾਂਜੀ।
ਉਹਨਾਂ 'ਚ ਜਿਹੜੇ ਨਾਮਵਰ ਕਲਾਕਾਰ ਕੁਛ ਐਸੇ?
ਕਰਨੈਲ ਹੀਰਾ ਮੇਰਾ ਹੀ ਸ਼ਾਗਿਰਦ ਸੀ, ਅਤੇ ਅਨੀਤਾ ਸਮਾਣਾ,
ਕਰਨੈਲ ਹੀਰਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਹਾਕਮ ਬਖਤੜੀ ਵਾਲਾ,
ਠੀਕ ਹੈ ਜੀ।
ਅਤੇ ਆਪਣੇ ਪ੍ਰੀਤਮ ਸਿੰਘ ਸ਼ੌਂਕੀ ਜੀ, ਗੁਰਨਾਮ ਰਸੀਲਾ ਜੀ, ਬੂਟਾ ਖਾਂ ਕੈਨੇਡਾ ਵਾਲਾ, ਇਹੋ ਜਿਹੇ ਕਲਾਕਾਰ ਹੈ।
ਠੀਕ ਹੈ ਜੀ। ਜਿਹੜੇ ਮੰਨ ਲਓ ਬਹੁਤ ਜਿਹੜੇ ਕਲਾਕਾਰ ਨੇ ਨਾਮੀ, ਜਿਹੜੇ ਹਿੱਟ, ਜਿਹੜੇ ਮੰਨ ਲਓ ਕਹਿੰਦੇ ਆਪਾਂ ਵੀ ਗੀਤ, ਜਿਹੜਾ ਬਾਪੂ ਇਹੋ ਜਿਹਾ ਕਿਹੜਾ ਗੀਤ ਜਿਹੜਾ ਤੁਹਾਡਾ ਸਭ ਤੋਂ ਵੱਧ ਜਿਹੜਾ ਮੰਨ ਲਓ ਵੀ ਐ ਧੁੰਮਾਂ ਪਾਤੀਆਂ ਗੀਤ ਨੇ?
ਹਾਂਜੀ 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 ਹਾਂਜੀ। ਗੀਤ ਮੇਰਾ ਅਨੀਤਾ ਸਮਾਣਾ ਤੇ ਕਰਨੈਲ ਹੀਰੇ ਨੇ ਗਾਇਆ ਸੀ, ਤੈਨੂੰ ਸਭ ਰਹਾਣੀਆਂ ਕਰਨਾ ਪਊ, ਹਿੱਕ ਉੱਤੇ ਪੱਥਰ ਧਰਨਾ ਪਊ, ਮੇਰੇ ਬੋਲ ਕੰਨਾਂ ਵਿੱਚ ਪੈ ਗਿਆ, ਜਿਹਨੂੰ ਮੈਂ ਮੰਗੀ ਵਿਆਹ ਮੰਗਦੀ, ਕੱਲ੍ਹ ਆ ਕੇ ਵਿਚੋਲਾ ਕਹਿ ਗਿਆ।
ਠੀਕ ਹੈ ਜੀ। ਵਾਹ, ਕਿਆ ਬਾਤ ਹੈ। ਬਾਪੂ ਕਿਵੇਂ ਫਿਰ ਆਉਂਦੀਆਂ ਇਹ ਜਿਹੀਆਂ ਚੀਜ਼ਾਂ ਦਿਮਾਗ 'ਚ, ਕਿਵੇਂ ਆਉਂਦੀਆਂ ਚੀਜ਼ਾਂ ਇਹ?
ਦਿਮਾਗ ਦੇ ਵਿੱਚ ਪਹਿਲਾਂ ਮੇਰਾ ਗਾਇਕ ਬਣਨ ਦਾ ਇਰਾਦਾ ਸੀ, ਮੈਂ ਸਟੇਜਾਂ 'ਤੇ ਹੁਣ ਵੀ ਗਾ ਗੂ ਲੈਂਦਾ।
ਠੀਕ ਹੈ ਜੀ। ਹਾਂਜੀ।
ਉਸ ਤੋਂ ਬਾਅਦ ਫਿਰ ਦਿੱਲੀ ਦਾ ਮੈਨੂੰ ਤਕਰੀਬਨ ਕੋਈ ਵੀ ਇਲਾਕਾ ਨਹੀਂ ਹੈਗਾ ਜਿੱਥੇ ਨਾ ਗਿਆ ਹੋਵਾਂ।
ਠੀਕ ਹੈ ਜੀ।
ਵੱਡੀ ਤਾਂ ਖੁਸ਼ੀ ਦੀ ਗੱਲ ਇਹ ਆ ਕਿ ਮੈਂ ਰਾਸ਼ਟਰਪਤੀ ਭਵਨ ਦੇ ਵਿੱਚ ਵੀ ਕਈ ਰਾਤਾਂ ਕੱਟੀਆਂ ਨੇ।
ਠੀਕ ਹੈ ਜੀ।
ਅਤੇ ਉਦੋਂ ਮਤਲਬ ਜਦੋਂ ਵੀ ਜਾਂਦੇ ਸੀ ਗੁਰਨਾਮ ਰਸੀਲਾ ਜੀ ਵਾਸਤੇ, ਮੈਂ ਮੈਂ ਹੀ ਸਿਲਵਰ ਰਿਕਾਰਡਿੰਗ ਦੇ ਵਾਸਤੇ ਟਾਈਮ ਲੈ ਕੇ ਆਉਂਦਾ ਹੁੰਦਾ ਸੀ ਉਹਨਾਂ ਕੋਲੋਂ, ਅਤੇ ਉਦੋਂ ਜਾਂਦੇ ਸੀਗੇ।
ਠੀਕ ਹੈ ਜੀ।
ਉਦੋਂ ਮਤਲਬ ਬਹੁਤ ਵਧੀਆ ਉਹਨਾਂ ਉੱਥੇ ਮੇਰੀ ਬਹੁਤ ਇੱਜ਼ਤ ਕਰਦੇ ਸੀਗੇ। ਵੱਡੀ ਗੱਲ ਇੱਕ ਹੋਰ ਵੀ ਆ ਕਿ ਉੱਨੀ ਸੌ ਬਹੱਤਰ ਦੇ ਵਿੱਚ ਉਦੋਂ ਮੈਂ ਛੋਟਾ ਜਿਹਾ ਸੀ, ਮੇਰੀ ਮਾਂ ਬਹੁਤ ਦਲੇਰ ਸੀ।
ਹਾਂਜੀ। ਅੱਛਾ ਜੀ।
ਮੈਂ ਮੇਰੀ ਮਾਂ ਨੂੰ ਕਿਹਾ ਵੀ ਮੈਂ ਤਾਂ ਇੰਦਰਾ ਗਾਂਧੀ ਨਾਲ ਹੱਥ ਮਿਲਾਉਣਾ। ਕਹਿੰਦੀ ਆ ਜਾ ਪੁੱਤ, ਮੈਂ ਮਿਲਾਉਂਦੀ ਹਾਂ।
ਠੀਕ ਹੈ ਜੀ।
ਅਤੇ ਭਾਈ ਅਸੀਂ ਤਾਂ ਦੇਖ ਕੇ ਤੁੱਥ ਮੇਰੀ ਬਾਂਹ ਫੜੀ ਮੇਰੀ ਮਾਂ ਨੇ ਅਤੇ ਜਾ ਕੇ ਇੰਦਰਾ ਗਾਂਧੀ ਦੇ ਕੋਲ ਰੱਖਤੀ, ਅਤੇ ਉਹਨੇ ਹੱਥ ਕੱਢਿਆ, ਮੈਂ ਹੱਥ ਮਿਲਾਇਆ, ਅਤੇ ਉਹ ਮੇਰੀ ਬਹੁਤ ਵੱਡੀ ਪ੍ਰਾਪਤੀ ਹੈ ਜੀ।
ਵਾਹ, ਕਿਆ ਬਾਤ। ਇਹ ਬਾਪੂ ਮੇਰਾ ਖਿਆਲ ਆ ਵੀ ਬਹੁਤ ਘੱਟ ਲੋਕਾਂ ਨਾਲ ਵਾਪਰਦੀਆਂ ਘਟਨਾ ਜਿਹੜੀਆਂ ਹੈਗੀਆਂ।
ਹਾਂਜੀ, ਇਹ ਘਟਨਾ ਜਿਹੜੀਆਂ ਵਾਪਰਦੀਆਂ ਨੇ ਨਾ, ਅਸੀਂ ਮਤਲਬ ਮੈਂ ਕਿਸੇ ਗੱਲ ਦੇ ਵਿੱਚ ਖੁਸ਼ੀ ਅਤੇ ਗਮੀ ਨੂੰ ਇੱਕੋ ਹੀ ਸਮਝਦਾ।
ਠੀਕ ਹੈ ਜੀ।
ਬਾਹਲਾ ਮੈਂ ਖੁਸ਼ੀ ਨੂੰ ਵੀ ਨਹੀਂ ਮਾਈਂਡ ਕਰਦਾ, ਮੈਂ ਬਾਹਲਾ ਗਮੀ ਨੂੰ ਵੀ ਨਹੀਂ ਮਾਈਂਡ ਕਰਦਾ, ਅਤੇ ਸਿਰਫ ਮੈਂ ਖੁਸ਼ ਰਹਿਣ ਦੀ ਕੋਸ਼ਿਸ਼ ਕਰਦਾ, ਮੈਨੂੰ ਕਿਸੇ ਨਾਲ ਕੋਈ ਤਾਲੁਕ ਨਹੀਂ ਹੈ।
ਠੀਕ ਹੈ ਜੀ।
ਜੇ ਕੋਈ ਬੰਦਾ ਦੁਖੀ ਹੈਗਾ ਗਾ, ਉਹਨੂੰ ਵੀ ਕਹੀਦਾ ਵੀ ਯਾਰ ਇਹ ਨਹੀਂ ਕਰਨਾ, ਖੁਸ਼ ਰਹਿ, ਖੁਸ਼ ਰਹੇਗਾ ਤਾਂ ਤੇਰਾ ਖੂਨ ਬਣੂਗਾ, ਜੇ ਤੂੰ ਖੁਸ਼ ਨਾ ਰਹੇਗਾ ਤੇਰਾ ਖੂਨ ਮੱਚੂਗਾ।
ਠੀਕ ਹੈ ਜੀ। ਹਾਂਜੀ। ਵੀ ਖੁਸ਼ ਰਿਹਾ ਕਰੋ। ਠੀਕ ਹੈ ਜੀ। ਬਾਪੂ ਜਿਵੇਂ ਸਾਡੇ ਦਰਸ਼ਕ ਦੇਖ ਰਹੇ ਨੇ, ਕੋਈ ਉਹਨਾਂ ਨੂੰ ਹਸਾਉਣ ਦੇ ਲਈ ਕੋਈ ਇਹੋ ਜਿਹੀ ਗੱਲ?
ਹਾਂਜੀ, ਵੈਸੇ ਹੁਣ ਮੈਂ ਸਟੇਜ ਛੱਡੀ ਵੀ ਆ, ਸਟੇਜ ਛੱਡੀ ਆ, ਬਸ ਸਟੇਜ ਦੇ ਉੱਤੇ ਮੈਂ ਮਤਲਬ ਹਾਸੀ ਮਜ਼ਾਕ ਵਾਲਾ ਵੀ ਕੰਮ ਕਰ ਲੈਂਦਾ ਸੀਗਾ।
ਅੱਛਾ ਜੀ। ਕੋਈ ਇੱਕ ਅੱਧੀ ਝਲਕ ਜੀ ਹੋ ਜੇ ਛੋਟੀ ਜੀ।
ਹਲਕੀ ਫੁਲਕੀ ਜਿੰਨੀ ਕੁ ਮਾਈਂਡ 'ਚ ਕੋਈ ਯਾਦ ਆ ਕੁਛ ਚੀਜ਼?
ਹੁਣ ਮੇਰੇ ਯਾਦ ਨਹੀਂ ਹੈ।
ਅੱਛਾ ਜੀ, ਠੀਕ ਹੈ ਜੀ। ਤੇ ਜਿਵੇਂ ਹੁਣ ਬਾਪੂ ਆਪਾਂ ਗੱਲ ਕਰੀਏ ਲਿਖਤ ਦੀ, ਕਹਿੰਦੇ ਹੁੰਦੇ ਆ ਗੁਰੂ ਬਿਨਾਂ ਗਤ ਨਹੀਂ।
ਹਾਂਜੀ।
ਤੇ ਫਿਰ ਗੁਰੂ ਕਿਹਨਾਂ ਨੂੰ ਮੰਨਦੇ ਹੋ ਤੁਸੀਂ?
ਹਾਂ, ਗੁਰੂ ਦੀ ਗੱਲ ਕਰਦੇ ਹਾਂ, ਉੱਨੀ ਸੌ ਚੁਰਾਸੀ ਦੇ ਵਿੱਚ ਮੈਂ ਘਰੋਂ ਰੁੱਸ ਕੇ, ਆਪਣੇ ਮਾਂ ਪਿਓ ਨਾਲ ਰੁੱਸ ਕੇ ਲੁਧਿਆਣੇ ਚਲਿਆ ਗਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਲੁਧਿਆਣੇ ਮੈਂ ਜਦੋਂ ਦਫ਼ਤਰਾਂ ਦੇ ਵਿੱਚ ਗਿਆ, ਇੱਕ ਮਹੀਨਾ ਮੈਂ ਉੱਥੇ ਜਾ ਕੇ ਕੰਮ ਕੀਤਾ। ਮੇਰੇ ਰਿਸ਼ਤੇਦਾਰ ਸੀ, ਜਿੱਦੇ ਮੈਨੂੰ ਤਨਖਾਹ ਮਿਲੀ ਤਾਂ ਮੈਂ ਉੱਥੇ ਉਹਨਾਂ ਦੇ ਦਫ਼ਤਰਾਂ 'ਚ ਗਿਆ ਅਤੇ ਹਰੇਕ ਕਲਾਕਾਰ ਨੇ ਮੈਨੂੰ ਰੱਜਵਾਂ ਪਿਆਰ ਦਿੱਤਾ, ਗਲਵੱਕੜੀਆਂ ਪਾਈਆਂ।
ਹਾਂਜੀ। ਠੀਕ ਹੈ ਜੀ।
ਉੱਥੇ ਜਿਹੜੇ ਰਿਸ਼ਤੇਦਾਰ ਕੋਲੇ ਗਿਆ ਸੀ, ਉਹ ਤਕਰੀਬਨ ਚਾਲੀ ਪੰਤਾਲੀ ਲੱਖ ਰੁਪਈਏ ਦਾ ਮਾਲਕ ਹੈ। ਉਹਦੀਆਂ ਅੱਖਾਂ ਟੱਡੀਆਂ ਰਹਿ ਗਈਆਂ। ਕਹਿੰਦਾ ਚਾਚਾ ਜੀ, ਕਹਿੰਦਾ ਇੰਨਾ ਪਿਆਰ ਤੁਸੀਂ, ਅਸੀਂ ਇੱਥੇ ਰਹਿੰਦੇ ਹਾਂ, ਅਸੀਂ ਠੇਕੇਦਾਰੀ ਦਾ ਕੰਮ ਕਰਦੇ ਹਾਂ, ਸਾਨੂੰ ਤਾਂ ਇਹਨਾਂ ਲੋਕਾਂ ਨੇ ਕਦੇ ਬੁਲਾਇਆ ਵੀ ਨਹੀਂ ਹੈ।
ਅੱਛਾ ਜੀ।
ਅਤੇ ਉਹਨੂੰ ਦਾਰੂ ਦੀ ਬੋਤਲ ਲਿਆ ਕੇ ਦਿੱਤੀ, ਉਹਦੀ ਪੂਰੀ ਪਰਵਰਿਸ਼ ਕੀਤੀ ਅਤੇ ਉਹ ਬੰਦਾ ਸ਼ਰਾਬੀ ਹੋ ਗਿਆ। ਸ਼ਰਾਬੀ ਹੋਣ ਹੋਏ ਵੇ ਨੂੰ ਕਾਰ ਦੇ ਵਿੱਚ ਬਿਠਾ ਕੇ ਘਰੇ ਛੱਡ ਕੇ ਆਏ। ਉਦੋਂ ਬਾਅਦ ਫਿਰ ਸਾਡਾ ਉੱਥੇ ਰੋਜ਼ ਦਾ ਆਉਣਾ ਜਾਣਾ ਹੋ ਗਿਆ।
ਠੀਕ ਹੈ ਜੀ। ਤੇ ਇੱਕ ਗੱਲ ਬਾਪੂ ਤੁਸੀਂ ਮੇਰੇ ਦਿਲ ਦੀ ਖੋਲੀ, ਜਿਹੜੀ ਤੁਸੀਂ ਸ਼ਰਾਬ ਵਾਲੀ ਗੱਲ ਕੀਤੀ ਆ, ਦਾਰੂ ਵਾਲੀ ਗੱਲ ਕੀਤੀ ਆ।
ਹਾਂਜੀ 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 ਹਾਂਜੀ
ਜ਼ਿਆਦਾਤਰ ਅਸੀਂ ਦੇਖਦੇ ਹਾਂ ਵੀ ਚਾਹੇ ਕਲਾਕਾਰ ਹੋਵੇ, ਚਾਹੇ ਗੀਤਕਾਰ ਹੋਵੇ, ਮੰਨ ਲਓ ਚਾਹੇ ਆਪਣੇ ਜਿਹੜੀ ਸੰਗੀਤਕ ਲਾਈਨ ਦੇ ਵਿੱਚ ਕੋਈ ਵੀ ਹੋਵੇ, ਬੇਸ਼ੱਕ ਮਿਊਜ਼ਿਕ ਕਰਦਾ ਹੋਵੇ ਹਨਾ, ਤੇ ਉਹਨੂੰ ਕਹਿੰਦੇ ਦਾਰੂ ਸ਼ਰਾਬ ਜਿਹੜੀ ਇਹ ਡੋਬ ਕੇ ਰੱਖ ਲੈਂਦੀ ਆ।
ਹਾਂਜੀ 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 ਹਾਂਜੀ
ਤੇ ਦੂਸਰਾ ਲਫ਼ਜ਼ ਕਹਿੰਦੇ ਤੀਵੀਂਬਾਜੀ ਆ।
ਹਾਂਜੀ ਹਾਂਜੀ
ਪਹਿਲਾਂ ਦਾਰੂਬਾਜੀ ਜਿਹੜੀ ਆਉਂਦੀ ਆ ਨਾ ਦਾਰੂ, ਤੇ ਤੁਹਾਡੇ ਨਿਗਾਹ 'ਚ ਹੈਗੇ ਕੋਈ ਇਦਾਂ ਦੇ ਚਿਹਰੇ, ਗਮਗੀਨ ਚਿਹਰੇ, ਜਿਹੜੇ ਮੰਨ ਲਓ ਵੀ ਦਾਰੂ ਨੇ ਡੋਬ ਕੇ ਰੱਖਤੇ?
ਹਾਂਜੀ ਹਾਂਜੀ। ਦਾਰੂ ਨਾਲ ਦੇਖੋ ਧਰਮਪ੍ਰੀਤ ਵੀ ਡੁੱਬਿਆ।
ਠੀਕ ਹੈ ਜੀ।
ਹਾਂਜੀ, ਹਰਦੇਵ ਮਾਹੀ ਨੰਗਰ ਵੀ ਡੁੱਬਿਆ।
ਬਿਲਕੁਲ। ਠੀਕ ਹੈ ਜੀ।
ਹੋਰ ਕਈ ਇਹੋ ਜਿਹੇ ਚਿਹਰੇ ਨੇ ਜਿਹੜੇ ਡੁੱਬੇ ਨੇ, ਦਾਰੂ ਨੇ ਡੁਬੋਏ ਨੇ।
ਤੇ ਬਾਪੂ ਜਦੋਂ ਤੁਸੀਂ ਸੀਗੇ ਜਵਾਨੀ ਪਹਿਰੇ 'ਚ, ਫਿਰ ਕਦੇ ਹੋ ਜਾਂਦਾ ਸੀ ਇਸ ਤਰ੍ਹਾਂ, ਕਦੇ ਢੱਕਣ ਖੜਕਾ ਦਿੰਦੇ ਹੋਵੋਗੇ ਨਾਲ ਦੇ?
ਨਹੀਂ, ਮੈਂ ਤਾਂ ਆਪਦੇ ਵਿਆਹ ਨੂੰ ਵੀ ਨਹੀਂ ਪੀਤੀ।
ਅੱਛਾ, ਇੱਦਾਂ ਕਦੇ ਨਹੀਂ ਹੋਇਆ ਜੀ। ਠੀਕ ਹੈ ਜੀ।
ਮੈਂ ਨਹੀਂ ਬੁੱਲ੍ਹਾਂ ਨਾਲ ਸਹਾਈ, ਦੁਨੀਆ ਦੀ ਦੁਨੀਆ ਭਰ ਦੀ ਦਾਰੂ ਮੇਰੇ ਹੱਥਾਂ 'ਚ ਦੀ ਲੰਘ ਗਈ, ਪਰ ਮੈਂ ਆਪਣੇ ਬੁੱਲ੍ਹਾਂ ਨਾਲ ਨਹੀਂ ਛੂਹਣ ਦਿੱਤੀ।
ਹਾਂਜੀ। ਜਦੋਂ ਤੁਸੀਂ ਬਾਪੂ ਮੰਨ ਲਓ ਜਦੋਂ ਤੁਹਾਡਾ ਇੱਕ ਸਮਾਂ ਸੀ, ਇੱਕ ਦੌਰ ਸੀ ਤੁਹਾਡਾ ਇੱਕ ਨਾ ਲਿਖਤ ਵੇਲੇ, ਤੁਹਾਡਾ ਚੰਗੇ ਚੰਗੇ ਕਲਾਕਾਰਾਂ ਨਾਲ ਬਹਿਣਾ ਉੱਠਣਾ ਸੀ, ਕਦੇ ਇਹੋ ਜਿਹੇ ਨਾਮਵਰ ਚਿਹਰੇ ਕੋਈ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਟੋਕਤਾ ਹੋਵੇ ਨਹੀਂ ਓਏ ਦਾਰੂ ਨਹੀਂ ਪੀਣੀ?
ਹਾਂਜੀ ਹਾਂਜੀ ਹਾਂਜੀ। ਹਾਂ, ਮੈਂ ਆਪਣੇ ਅਵਤਾਰ ਚਮਕ ਹੋਰਾਂ ਨੂੰ ਰੋਕਿਆ ਸੀ, ਬਹੁਤ ਰੋਕਦਾ ਰਿਹਾ।
ਕੀ ਰਿਐਕਸ਼ਨ ਹੁੰਦਾ ਸੀ ਬਾਪੂ ਉਦੋਂ ਉਹਨਾਂ ਦਾ?
ਔਰ ਰਿਐਕਸ਼ਨ ਉਹਨਾਂ ਦਾ ਇਹ ਹੁੰਦਾ ਸੀ, ਦਾਰੂ ਸਟੇਜ ਤੋਂ ਉਤਰੇ, ਦਾਰੂ ਲੈ ਲਈ, ਪੀ ਕੇ ਅੰਨੇ ਹੋ ਗਏ।
ਹਾਂਜੀ। ਠੀਕ ਹੈ ਜੀ।
ਉਦੋਂ ਬਾਅਦ ਫਿਰ ਘਰ ਵਾਲੀਆਂ ਨਾਲ ਟਸ਼ਨਬਾਜ਼ੀਆਂ ਹੋ ਗਈਆਂ, ਫਿਰ ਉਹ ਘਰ ਵਾਲੀਆਂ ਛੱਡ ਗਈਆਂ।
ਠੀਕ ਹੈ ਜੀ।
ਹੈਂਜੀ, ਜਿਵੇਂ ਕਿ ਹੁਣ ਕਰਨੈਲ ਹੀਰੇ ਦੇ ਘਰ ਵਾਲੀ ਛੱਡ ਗਈ ਅਤੇ ਮਤਲਬ ਅਵਤਾਰ ਚਮਕ ਦੇ ਘਰ ਵਾਲੀ ਛੱਡ ਗਈ।
ਹਾਂਜੀ। ਹਾਂਜੀ।
ਅਤੇ ਇਹਨਾਂ ਚੀਜ਼ਾਂ ਨੂੰ ਸਾਰੀਆਂ ਜਿਹੜੀਆਂ ਸੀਗੀਆਂ ਅਸੀਂ ਦੇਖਿਆ, ਉਹਨਾਂ ਨੂੰ ਸਮਝਾਇਆ ਵੀ, ਬਾਅਦ ਦੇ ਵਿੱਚ ਉਹਨਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਵੀ ਕੀਤੀ, ਇਕੱਠੇ ਕਰ ਵੀ ਦਿੱਤੇ, ਪਰ ਉਹ ਕਹਿੰਦੇ ਵੀ ਹੁਣ ਉਹ ਗੱਲ ਨਹੀਂ ਬਣਦੀ।
ਠੀਕ ਹੈ ਜੀ। ਠੀਕ ਹੈ ਜੀ।
ਜ਼ਰੂਰ ਮੇਰੇ ਕਹਿਣ 'ਤੇ ਇਕੱਠੇ ਜ਼ਰੂਰ ਹੋ ਗਏ, ਪਰ ਉਹ ਇਕੱਠੇ ਰਹਿ ਨਹੀਂ ਸਕੇ, ਰਹਿ ਨਹੀਂ ਸਕੇ।
ਹਾਂਜੀ। ਰਹਿ ਨਹੀਂ ਸਕੇ ਬਾਹਰ 'ਚ।
ਤੇ ਬਾਪੂ ਇੱਕ ਆਪਾਂ ਨਾਲ ਨਾਲ ਗੱਲ ਹੋਰ ਕਰਦੇ ਆਂ, ਜਿਵੇਂ ਹੁਣ ਤੁਸੀਂ ਅਵਤਾਰ ਚਮਕ ਹੋਰਾਂ ਦੀ ਗੱਲ ਕੀਤੀ ਆ, ਇਸ ਤਰ੍ਹਾਂ ਦੇ ਜਿਹੜੇ ਨਾਮੀ ਗ੍ਰਾਮੀ ਕਲਾਕਾਰ ਜਿਹਨਾਂ ਬਾਰੇ ਤੁਸੀਂ ਗੱਲ ਕੀਤੀ ਹੈ ਜੀ, ਜਦੋਂ ਤੁਹਾਡੀ ਬੈਠਣੀ ਉੱਠਣੀ ਸੀ ਉਹਨਾਂ ਨਾਲ, ਉਸ ਸਮੇਂ ਦੇ ਬੰਦੇ ਉਹ ਕੋਠੀਆਂ ਕਰਨ ਵਾਲੇ ਸੀਗੇ ਕਲਾਕਾਰ, ਜਿਹੜੇ ਮੰਨ ਲਓ ਲੱਖਾਂ ਦੇ ਹਿਸਾਬ ਦੇ ਨਾਲ ਪੈਸਾ ਉਹ ਕਰਦੇ ਸੀਗੇ ਨਾ ਜੀ ਤੇ ਪ੍ਰੋਗਰਾਮ ਦਾ, ਤੇ ਤੁਹਾਡੀ ਕਦੇ ਬਾਪੂ ਬਾਂਹ ਫੜੀ ਨਹੀਂ ਫਿਰ ਉਹਨਾਂ ਨੇ?
ਹਾਂਜੀ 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 ਹਾਂਜੀ। ਮੇਰੇ ਇੱਕ ਵਾਰੀ ਸੱਟਾਂ ਵੱਜ ਗਈਆਂ ਸੀ, ਉਦੋਂ ਮੈਨੂੰ ਲੈ ਗਏ ਸੀਗੇ, ਮੇਰਾ ਇਲਾਜ ਕਰਾਇਆ, ਮੈਨੂੰ ਘਰੇ ਮੇਰੇ ਘਰੇ ਰਾਸ਼ਨ ਵੀ ਸਿੱਟ ਕੇ ਗਏ ਅਤੇ ਕਰਨੈਲ ਹੀਰੇ ਉਹਦੀ ਲੈ ਗਏ ਸੀਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉੱਥੇ ਫਿਰ ਮੇਰੀ ਇੱਕ ਰੀਲ ਆਈ ਸੀਗੀ ਸੋਨੀ ਟਾਊਨ ਦੇ ਵਿੱਚ, ਖੰਡ ਬਣ ਜਾ ਹਰਨ ਨੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਫਿਰ ਮੈਨੂੰ ਸੱਦਿਆ, ਕਹਿੰਦੇ ਵੀ ਇਹਦੇ ਵਰਗਾ ਤੁਸੀਂ ਹੋਰ ਲਿਖ ਸਕਦੇ ਹੋ?
ਹਾਂਜੀ। ਹਾਂਜੀ।
ਮੈਂ ਕਿਹਾ ਵੀ ਹਾਂ, ਮੈਂ ਲਿਖ ਸਕਦਾ।
ਠੀਕ ਹੈ ਜੀ।
ਅਤੇ ਫਿਰ ਮੈਂ ਉਹ ਦੋ ਦਿਨਾਂ ਦੇ ਵਿੱਚ ਪੂਰੀ ਦੀ ਪੂਰੀ ਰੀਲ ਦੁਬਾਰੇ ਲਿਖਤੀ ਅਤੇ ਉਹ ਮਤਲਬ ਜਾ ਕੇ ਦਿਖਾ ਸੁਣਾਈ, ਤਾਂ ਉਹ ਕੰਪਨੀ ਵਾਲਾ ਬੰਦਾ ਦੰਗ ਰਹਿ ਗਿਆ, ਕਹਿੰਦਾ ਵੀ ਇਸ ਦੇ ਨਾਲੋਂ ਸਵਾ ਗੁਣਾ ਜ਼ਿਆਦਾ ਵਜਨ ਦੀ ਹੈ।
ਠੀਕ ਹੈ ਜੀ। ਪਰ ਉਹ ਵੀ ਦੋ ਦਿਨਾਂ ਵਿੱਚ।
ਹਾਂਜੀ, ਦੋ ਦਿਨਾਂ।
ਠੀਕ ਹੈ ਜੀ।
ਹਾਂਜੀ
ਮਤਲਬ ਇਸ ਤਰ੍ਹਾਂ ਦਾ ਕਾਫੀ ਵਾਰ ਪਿਆਰ ਮਿਲਦਾ ਰਿਹਾ। ਤੇ ਬਾਪੂ ਜਿਹੜੀਆਂ ਫਿਰ ਇਹ ਲਿਖਤਾਂ ਤੁਹਾਡੇ ਕੋਲ ਪਈਆਂ ਇਸ ਵਕਤ, ਇਹ ਇਹ ਮੰਨ ਲਓ ਕੀ ਚੀਜ਼ ਹੈ ਜੀ ਇਹ?
ਹਾਂਜੀ ਹਾਂਜੀ। ਇਹ ਮਤਲਬ ਆਹ ਜਿਹੜੀ ਲਿਖਤ ਆ ਜੀ ਮੇਰੇ ਕੋਲੇ।
ਹਾਂਜੀ, ਇਹ ਦਿਖਾ ਸਕਦੇ ਹੋ ਬਾਪੂ ਮਾੜਾ ਕੈਮਰੇ ਅੱਗੇ ਨਾ ਜੀ, ਮਾੜਾ ਨਿਗਾਹ ਮਾਰਿਓ ਬਾਈ ਆ ਕੇ ਦਿਖਾਇਓ ਬਾਪੂ ਇਹਦੇ ਮੂਹਰੇ ਕੀ ਚੀਜ਼ ਹੈ ਜੀ ਇਹ, ਨਾਲ ਨਾਲ ਬੋਲ ਕੇ ਵੀ ਤੁਸੀਂ ਚੱਲੋ ਇਹਦੇ ਬਾਰੇ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੁਣ ਬੋਲ ਕੇ ਵੀ ਦੱਸ ਦਿਓ ਬਾਪੂ ਇਹਦੇ ਬਾਰੇ ਜੀ।
ਜਿਹੜੀ ਮਤਲਬ ਰਾਜਨੀਤੀ ਆ ਨਾ, ਰਾਜਨੀਤੀ ਦੇ ਵਿੱਚ ਜਨਰਲ ਸਮਾਜ ਭਾਰੂ ਆ, ਜਦੋਂ ਕਿ ਸਾਡੀਆਂ ਵੋਟਾਂ ਚੌਵੀ ਪਰਸੈਂਟ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਜੇ ਤੱਕ ਅਸੀਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਬਣ ਸਕੇ।
ਠੀਕ ਹੈ ਜੀ।
ਇਸ ਕਰਕੇ ਸਾਨੂੰ ਉੱਨੀ ਸੌ ਦੋ ਹਜ਼ਾਰ ਚੌਦਾਂ ਦੇ ਵਿੱਚ
ਹਾਂਜੀ।
ਆਮ ਆਦਮੀ ਪਾਰਟੀ ਵਾਲਿਆਂ ਦੀ ਇੱਕ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਦੋ ਹੀ ਮੁੱਦੇ ਰੱਖੇ ਸੀ ਉਹਨਾਂ ਨੇ, ਇੱਕ ਤਾਂ ਇੰਡਸਟਰੀ ਦਾ, ਇੱਕ ਟਰਾਂਸਪੋਰਟ ਦਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਉਹਦੇ ਨਾਲ ਆਪਣਾ ਕੋਈ ਸੰਬੰਧ ਨਹੀਂ ਸੀ।
ਠੀਕ ਹੈ ਜੀ। ਅੱਛਾ ਜੀ।
ਅਤੇ ਜਦੋਂ ਸੈਕਟਰੀ ਸਾਹਿਬ ਕਹਿੰਦਾ ਜੇ ਕਿਸੇ ਨੇ ਬੋਲਣਾ ਹੋਵੇ, ਤਾਂ ਮੈਂ ਉੱਠ ਕੇ ਕਿਹਾ ਵੀ ਮੇਰੇ ਕੋਲ ਇਹ ਮੁੱਦਾ ਤਾਂ ਹੈ ਨਹੀਂ।
ਹਾਂਜੀ।
ਕਹਿੰਦੇ ਜੀ ਜਿਹੜਾ ਮਰਜ਼ੀ ਬੋਲ ਦਿਓ।
ਠੀਕ ਹੈ ਜੀ।
ਫਿਰ ਉੱਥੇ ਮੈਂ ਕਿਹਾ, ਮੈਂ ਕਿਹਾ ਇੱਕ ਬ੍ਰਾਹਮਣ, ਇੱਕ ਬਾਣੀਆ, ਇੱਕ ਮਿਸਤਰੀ, ਤਿੰਨੇ ਮੁੱਖ ਮੰਤਰੀ ਦੀ ਕੁਰਸੀ ਦਾ ਸਵਾਦ ਲੈ ਚੁੱਕੇ ਨੇ।
ਠੀਕ ਹੈ ਜੀ।
ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਕਾਂਗਰਸ ਆ ਚਾਹੇ ਅਕਾਲੀ ਆ, ਇੱਕੋ ਹੀ ਮੁੱਖ ਮੰਤਰੀ ਦੀ ਲੰਮੀ ਲਾਈਨ ਆਈ ਜਾਂਦੀ ਆ। ਅਤੇ ਆਮ ਆਦਮੀ ਪਾਰਟੀ ਤੀਸਰੀ ਧਿਰ ਵਜੋਂ ਉੱਭਰ ਕੇ ਸਾਹਮਣੇ ਆ ਰਹੀ ਆ ਕਿ ਆਮ ਆਦਮੀ ਪਾਰਟੀ ਦਲਿਤ ਸਮਾਜ ਦੇ ਬੰਦੇ ਨੂੰ ਮੁੱਖ ਮੰਤਰੀ ਬਣਾਊਗੀ। ਤਾਂ ਸਾਰਿਆਂ ਦੇ ਮੂੰਹ ਦੇ ਵਿੱਚ ਘੁੱਗਣੀਆਂ ਪੈ ਗਈਆਂ, ਸਾਰੇ ਸੋਚਾਂ ਦੇ ਵਿੱਚ ਪੈ ਗਏ। ਅਤੇ ਫਿਰ ਅਮਨ ਅਰੋੜਾ ਜੀ ਨੇ ਇਸ ਮੇਰੀ ਮਤਲਬ ਵਿਚਾਰਾਂ ਦੇ ਉੱਤੇ ਚੌਵੀ ਮਿੰਟ ਖਰਚ ਕਰਕੇ ਕਹਿੰਦੇ ਵੀ ਇਹ ਅਸੀਂ ਕਹਿ ਨਹੀਂ ਸਕਦੇ, ਅਸੀਂ ਕੇਜਰੀਵਾਲ ਨੂੰ ਪੁੱਛਾਂਗੇ, ਕੇਜਰੀਵਾਲ ਨੂੰ ਪੁੱਛ ਕੇ ਗੱਲਬਾਤ ਹੋਊ। ਤੀਜੇ ਦਿਨ ਇਹ ਮਤਲਬ ਡਿਕਲੇਅਰ ਹੋਇਆ ਕਿ ਮੁੱਖ ਮੰਤਰੀ ਜਿਹੜਾ ਹੈਗਾ ਗਾ, ਡਿਪਟੀ ਮੁੱਖ ਮੰਤਰੀ ਦਲਿਤ ਸਮਾਜ ਦੇ ਵਿੱਚੋਂ ਹੋਊਗਾ, ਜਿਹੜਾ ਕਿ ਅਜੇ ਤੱਕ ਵੀ ਮਤਲਬ ਕੁਰਸੀ ਉਹ ਖਾਲੀ ਪਈ ਆ।
ਠੀਕ ਹੈ ਜੀ। ਤੇ ਬਾਪੂ ਬਹੁਤ ਸੋਹਣੀਆਂ ਤੁਹਾਡੀਆਂ ਗੱਲਾਂ ਲੱਗੀਆਂ ਤੇ ਵਕਤ ਬੜਾ ਕੀਮਤੀ ਆ, ਹਨਾ ਜੀ, ਤੇ ਆਪਾਂ ਅਲਵਿਦਾ ਲੈਣਾ ਆਪਣਾ ਬਣਦਾ।
ਹਾਂਜੀ ਹਾਂਜੀ ਹਾਂਜੀ।
ਤੇ ਜਾਂਦੇ ਜਾਂਦੇ ਬਾਪੂ ਜਿਹੜੇ ਕਹਿ ਦਿੰਦੇ ਆ ਵੀ ਰਾਈਟਰ ਹੁੰਦੇ ਨੇ ਜ਼ਿਆਦਾਤਰ, ਕੋਈ ਲਿਖਤ ਕਹਿੰਦੇ ਅਸੀਂ ਫਲਾਣੇ ਵਰਗਾ ਬਣਨਾ ਸੀ, ਧੌਂਕੇ ਵਰਗਾ ਬਣਨਾ, ਉਹਨਾਂ ਲਈ ਕੋਈ ਨਿੱਘਾ ਜਿਹਾ ਸੁਨੇਹਾ ਲਿਖਤ ਬਾਰੇ?
ਲਿਖਤ ਬਾਰੇ ਮਿਹਨਤ ਕਰਨ, ਮਿਹਨਤ ਕਰਕੇ ਹੀ ਮਤਲਬ ਅੱਗੇ ਵਧਿਆ ਜਾ ਸਕਦਾ।
ਹਾਂਜੀ।
ਜੇ ਕਿਸੇ ਨਾਲ ਮਤਲਬ ਦੁਸ਼ਮਣਬਾਜ਼ੀ ਕਰਾਂਗੇ, ਜਲਨਬਾਜ਼ੀ ਕਰਾਂਗੇ, ਉਹ ਆਪਣਾ ਖੂਨ ਸਾੜਨ ਵਾਲਾ ਹੁੰਦਾ।
ਕਈ ਵਾਰ ਨਾ ਬਾਪੂ ਕੀ ਹੁੰਦਾ, ਵਿੱਚ ਵਿੱਚ ਲੋਕਾਂ ਦਾ ਕਹਿਣਾ ਇਹ ਕਹਿੰਦੇ ਹੁੰਦੇ ਵੀ ਜਾਂ ਤਾਂ ਰਾਈਟਰ ਉਦੋਂ ਲਿਖਦਾ ਜਦੋਂ ਦਿਲ ਨੂੰ ਠੇਸ ਲੱਗੀ ਹੁੰਦੀ ਆ, ਜਿਵੇਂ ਠੇਠ ਤਾਂ ਪੰਜਾਬੀ ਕਈ ਵੀ ਜਵਾਨੀ ਪਹਿਰੇ ਇਸ਼ਕ ਲੜਿਆ ਹੋਵੇ, ਕਿਸੇ ਨਾਲ ਅੱਖ ਲੜੀ ਹੋਵੇ, ਜਾਂ ਫਿਰ ਕਹਿੰਦੇ ਵੀ ਦਾਰੂ ਪੀ ਕੇ ਲਿਖਦੇ ਨੇ।
ਹਾਂਜੀ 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 ਹਾਂਜੀ।
ਮਤਲਬ ਇਦਾਂ ਦੀਆਂ ਕੀ ਚੀਜ਼ਾਂ ਜਿਹੜੀਆਂ ਲਿਖ ਲਿਖਣ ਵੇਲੇ ਕਈ ਲੋਕ ਕਹਿੰਦੇ ਵੀ ਲੂਣਾ ਨੂੰ ਪੜ੍ਹਨਾ ਪੈਂਦਾ, ਕਈ ਲੋਕ ਕਹਿੰਦੇ ਪਿੰਗਲ ਪੜ੍ਹਨੀ ਪੈਂਦੀ ਆ, ਵੀ ਇਦਾਂ ਦੀਆਂ ਕੀ ਚੀਜ਼ਾਂ ਨੇ ਜਿਹੜੀਆਂ?
ਨਹੀਂ ਜੀ, ਇਹ ਜਿਹੜੀ ਪਿੰਗਲ ਦੀ ਗੱਲ ਹੈ, ਪਿੰਗਲ ਦੀ ਗੱਲ ਤਾਂ ਕਵੀਸ਼ਰੀ 'ਚ ਚਲੀ ਗਈ।
ਹਾਂਜੀ, ਠੀਕ ਹੈ ਜੀ।
ਕਵੀਸ਼ਰੀ ਅੱਜ ਕੱਲ੍ਹ ਜਿਹੜੀ ਹੈਗੀ ਆ ਉਹ ਤਕਰੀਬਨ ਦੋ ਕੁ ਪਰਸੈਂਟ ਹੀ ਰਹਿ ਗਈ, ਅਤੇ ਬਾਕੀ ਇਹਦੇ ਵਿੱਚ ਕੋਈ ਨਹੀਂ ਹੈ।
ਠੀਕ ਹੈ ਜੀ।
ਜਾਣੀ ਕਿ ਰਿਦਮ ਦੇ ਵਿੱਚ ਬੰਦਾ ਹੋਣਾ ਚਾਹੀਦਾ, ਤਾਲ ਅਤੇ ਸੁਰ ਹੋਣੇ ਚਾਹੀਦੇ ਨੇ, ਮੂੰਹ ਦੇ ਵਿੱਚੋਂ ਆਪਣੇ ਆਪਣੇ ਆਪ ਬੋਲ ਨਿਕਲਣ, ਉਹ ਮਤਲਬ ਚੀਜ਼ ਜਿਹੜੀ ਹੈਗੀ ਆ ਵਧੀਆ ਹੁੰਦੀ ਆ।
ਠੀਕ ਹੈ ਜੀ। ਹਾਂਜੀ,
ਜਿੱਥੇ ਅਸੀਂ ਅਟਕਦੇ ਹਾਂ ਉੱਥੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਹੁਤ ਵਧੀਆ ਗੱਲਾਂ ਲੱਗੀਆਂ ਬਾਪੂ ਪਿਸੌਰ ਸਿੰਘ ਜੀ ਦੀਆਂ, ਗੀਤਕਾਰ ਬੜੇ ਅੱਛੇ ਨੇ, ਗੱਲਾਂ ਵੀ ਬੜੀਆਂ ਘੈਂਟ ਨੇ। ਤੁਹਾਨੂੰ ਬਾਪੂ ਜੀ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਹੋ ਸਕਿਆ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। Thank you, ਸ਼ੁਕਰੀਆ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਮਾਲਕ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਆਪਾਂ ਇੱਕ ਪੇਂਟਿੰਗ ਵਾਲਾ ਪੇਂਟਿੰਗ ਵਾਲਾ ਰਹਿ ਚੰਨੀ ਜੀ ਨੇ ਚਾਚਾ ਜੀ ਕਿਹਾ।
ਠੀਕ ਹੈ ਜੀ।
ਹਾਂਜੀ
ਇਹ ਚੰਨੀ ਸਾਹਿਬ ਨਾਲ ਤੁਹਾਡੀ ਮੁਲਾਕਾਤ ਸੀਗੀ ਮੰਨ ਲਓ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਇਹ ਤੁਸੀਂ ਦੋਸਤੋ ਦੇਖ ਸਕਦੇ ਹੋ, ਤੁਹਾਨੂੰ ਨੇੜੇ ਕਰਕੇ ਦਿਖਾ ਵੀ ਦਿੰਦੇ ਇੱਕ ਵਾਰੀ ਇਸ ਤਸਵੀਰ ਦੇ ਵਿੱਚ।
ਹਾਂਜੀ।
ਸੁਣਾ ਦਿਓ ਬਾਪੂ ਗੀਤ। ਹਾਂਜੀ, ਕਰਤੀ ਪਲੇ ਇਧਰੋਂ।
ਇਹ ਗੀਤ ਮੈਂ ਉਸ ਦਿਨ ਲਿਖਿਆ ਜਿਸ ਦਿਨ ਚਰਨਜੀਤ ਚੰਨੀ ਜੀ ਦਲਿਤ ਸਮਾਜ ਦੇ ਬੰਦੇ ਮੁੱਖ ਮੰਤਰੀ ਬਣੇ। ਉਹ ਦਿਨ ਮੇਰੇ ਲਈ ਬਹੁਤ ਹੀ ਸੋਹਣਾ ਦਿਨ ਸੀ, ਕਿਉਂਕਿ ਜ਼ਿੰਦਗੀ ਦੇ ਵਿੱਚ ਮੈਂ ਸੰਘਰਸ਼ ਕਰਦਾ ਰਿਹਾ ਕਿ ਦਲਿਤ ਸਮਾਜ ਨੂੰ ਵੀ ਕੁਛ ਮਿਲਣਾ ਚਾਹੀਦਾ। ਆਮ ਆਦਮੀ ਪਾਰਟੀ ਵੀ ਅੱਖਾਂ ਮੀਚੀ ਬੈਠੀ ਆ, ਦਲਿਤ ਸਮਾਜ ਲਈ ਕੁਛ ਵੀ ਨਹੀਂ ਕਰ ਰਹੀ। ਸੋ ਉਹਨਾਂ ਦਿਨਾਂ ਦੇ ਵਿੱਚ ਜਦੋਂ ਚੰਨੀ ਜੀ ਮੁੱਖ ਮੰਤਰੀ ਬਣੇ, ਉਹਨਾਂ ਦਿਨਾਂ ਦੇ ਵਿੱਚ ਮੇਰਾ ਇੱਕ ਮੈਂ ਇੱਕ ਗੀਤ ਲਿਖਿਆ ਸੀ। ਹੋ ਸਾਜ਼ਾਂ ਦੀ ਬੁੱਕਲ ਵਿੱਚੋਂ ਸਾਜ਼ ਜਾਗ ਪਏ, ਦਲਿਤਾਂ ਦੀ ਅੱਖ ਖੁੱਲੀ ਭਾਗ ਜਾਗ ਪਏ, ਦਲਿਤਾਂ ਦੀ ਅੱਖ ਖੁੱਲੀ ਭਾਗ ਜਾਗ ਪਏ। ਬਾਬਾ ਸਾਹਿਬ ਭੀਮ ਰਾਓ ਦੀ ਸੋਚ ਉੱਚੀ ਸੀ, ਲਿਖਤੇ ਕਾਨੂੰਨ ਜੀ ਦੀ ਜੋਸ਼ ਉੱਚੀ ਸੀ, ਸਿਰ ਉੱਤੇ ਬੰਨਣ ਲਈ ਤਾਜ ਜਾਗ ਪਏ, ਦਲਿਤਾਂ ਦੀ ਅੱਖ ਖੁੱਲੀ ਭਾਗ ਜਾਗ ਪਏ।
ਪੜੋ ਜੁੜੋ ਏਕੇ ਨਾ ਸੰਘਰਸ਼ ਕਰੀਦਾ, ਜਾਬਰਾਂ ਦੀ ਹਿੱਕ ਉੱਤੇ ਪੈਰ ਧਰੀਦਾ। ਖੁਸ਼ੀਆਂ ਦੇ ਅੱਜ ਨੇ ਰਿਆਜ਼ ਜਾਗ ਪਏ, ਦਲਤਾਂ ਦੀ ਅੱਖ ਖੁੱਲੀ ਭਾਗ ਜਾਗ ਪਏ। ਸਾਡੀਆਂ ਦੇ ਮੁੱਲ ਸਾਡੀ ਕੁਰਬਾਨੀਆਂ ਦੇ ਮੁੱਲ ਪੈਣਗੇ, ਪੇਸ਼ੇਵਰ ਨਾਲੇ ਵਾਲਿਆ ਪੈਂਦੇ ਰਹਿਣਗੇ। ਦੁੱਖ ਦੂਰ ਹੋ ਗਏ ਨੇ ਬਰਾਗ ਜਾਗ ਪਏ, ਦਲਤਾਂ ਦੀ ਅੱਖ ਖੁੱਲੀ ਭਾਗ ਜਾਗ ਪਏ। ਔਕੜਾਂ ਦੇ ਨਾਲ ਮੱਥਾ ਲਾਇਓ ਡਟ ਕੇ, ਡੌਲਿਆਂ 'ਚ ਜਾਨ ਹੱਥ ਪਾਇਓ ਜੱਚ ਕੇ। ਅਮਨਦੀਪ ਦੇਖ ਇਤਿਹਾਸ ਜਾਗ ਪਏ, ਦਲਤਾਂ ਦੀ ਅੱਖ ਖੁੱਲੀ ਭਾਗ ਜਾਗ ਪਏ। ਹਰ ਪਾਸਿਓਂ ਮਿਲਣ ਵਧਾਈਆਂ ਚੰਨੀ ਜੀ, ਬੜੇ ਚਿਰਾਂ ਬਾਅਦ ਹਿੱਸੇ ਆਈਆਂ ਚੰਨੀ ਜੀ। ਵੱਡੀ ਮਿਲੀ ਕੁਰਸੀ ਲਿਹਾਜ਼ ਜਾਗ ਪਏ, ਦਲਤਾਂ ਦੀ ਅੱਖ ਖੁੱਲੀ ਭਾਗ ਜਾਗ ਪਏ।
ਬਹੁਤ ਵਧੀਆ ਜੀ। ਓਕੇ ਬਾਪੂ।